ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਦੇ ਆਸ਼ੇ ਮੁਤਾਬਿਕ ਸਮਾਜਿਕ ਜੀਵਨ ਵਿੱਚ ਜਿਹੜੀਆਂ ਵੀ ਸਾਡੀਆਂ ਇਮੋਸ਼ਨਸ ਜਾਂ ਹੋਰ ਚੀਜ਼ਾਂ ਆ ਰਹੀਆਂ, ਅਸੀਂ ਉਹਨਾਂ ਬਾਰੇ ਡਿਸਕਸ ਕਰੀਏ ਤੇ ਗੁਰਬਾਣੀ ਦੇ ਸਿਧਾਂਤਾਂ ਤੇ ਉਸ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਇਹਦੇ ਵਿੱਚ ਸਾਡਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿਛਲੀ ਜਿਹੜੀ ਚੱਲ ਰਹੀ ਸੀ ਸਾਡਾ ਪ੍ਰਕਰਨ, ਉਹ ਸੀ ਰੀਸ ਕਰਨੀ।
ਜੀ।
ਕਿਸੇ ਦੀ ਅਸੀਂ ਰੀਸ ਕਰਦੇ ਹਾਂ, ਕੁਝ ਕਰਦੇ ਹਾਂ। ਅਸੀਂ ਪਿਛਲੀ ਵਾਰੀ ਅਸੀਂ ਗੁਰਬਾਣੀ ਦੇ ਪੱਖ ਤੋਂ ਬਿਨਾਂ ਅਸੀਂ ਸਾਰੀਆਂ ਚੀਜ਼ਾਂ ਉਹਦੇ ਡਿਫਰੈਂਟ ਪਹਿਲੂ ਡਿਸਕਸ ਕੀਤੇ ਸੀ।
ਜੀ।
ਅੱਜ ਅਸੀਂ ਗੁਰਬਾਣੀ ਵਿੱਚ ਉਹਦਾ ਕੀ ਸੰਕਲਪ ਹੈ, ਇਹ ਚੀਜ਼ ਡਿਸਕਸ ਕਰਨਾ ਚਾਹੁੰਦੇ ਹਾਂ। ਤੇ ਹੋਰ ਵੀ ਐਸੇ ਤਰ੍ਹਾਂ ਉਹਦੇ ਵਿੱਚੋਂ ਵਰਡਸ ਨਿਕਲਦੇ ਆ ਤੇ ਕਈ ਵਾਰੀ ਸਮਾਜਿਕ ਵਰਡਸ ਵੀ ਨਿਕਲਦੇ ਆ, ਦੇਖਾ ਦੇਖੀ ਵੀ ਅਸੀਂ ਕਰਦੇ ਹਾਂ ਕੋਈ ਚੀਜ਼, ਭੇਡ ਚਾਲ ਵੀ ਹੈਗੀ ਆ। ਸੋ ਇਹ ਸਾਰੇ ਜਿਹੜੇ ਆ ਗੁਰਬਾਣੀ ਦੇ ਮੁਤਾਬਿਕ ਇਹ ਰੀਸ ਦਾ ਕੀ ਸੰਕਲਪ ਹੈ, ਅੱਜ ਅਸੀਂ ਸਾਡਾ ਮੇਨ ਟੌਪਿਕ ਮੁੱਦਾ ਉੱਥੇ ਰਹੇਗਾ ਜੀ।
ਅੱਜ ਜੀ ਅਸੀਂ ਜਿਹੜਾ ਰੀਸ ਬਾਰੇ ਜੋ ਆਮ ਧਾਰਨਾ ਪਾਈ ਜਾਂਦੀ ਆ, ਇਹ ਜਿਹੜਾ ਪਹਿਲਾ ਐਪੀਸੋਡ ਆ, ਅਸੀਂ ਉਹਦੇ ਵਿੱਚ ਇਸ ਚੀਜ਼ ਨੂੰ ਵਿਚਾਰਿਆ ਸੀਗਾ।
ਹਾਂਜੀ।
ਅਸੀਂ ਗੁਰਬਾਣੀ ਦੀ ਜਿਹੜੀ ਆ ਉਹ ਗੱਲ ਕਰਾਂਗੇ।
ਹਾਂਜੀ।
ਗੁਰਬਾਣੀ ਵਿੱਚ ਜਿਹੜਾ ਰੀਸ ਸ਼ਬਦ ਆ, ਇਹ ਨਕਾਰਾਤਮਕ ਰੂਪ ਵਿੱਚ ਵਰਤਿਆ ਗਿਆ।
ਅੱਛਾ ਜੀ।
ਕਿਉਂਕਿ ਅਸੀਂ ਪਹਿਲੇ ਐਪੀਸੋਡ ਗੱਲ ਕੀਤੀ ਸੀ ਕਿ ਤੁਸੀਂ ਸਵਾਲ ਉਠਾਇਆ ਸੀਗਾ ਕਿ ਜੇ ਨਕਲ ਕਰਨੀ ਆ ਜਾਂ ਰੀਸ ਕਰਨੀ ਆ, ਤਾਂ ਉਹ ਜਦੋਂ ਚੰਗਿਆਂ ਦੀ ਅਸੀਂ ਬੰਦਿਆਂ ਦੀ ਰੀਸ ਕਰਦੇ ਹਾਂ ਤੇ ਉਹ ਕੋਈ ਉਹਦੀ ਮਾੜੀ ਗੱਲ ਨਹੀਂ।
ਹਾਂਜੀ।
ਅਸੀਂ ਜ਼ਿਆਦਾਤਰ ਜਿਹੜੇ ਆ ਉਹ ਚੰਗੇ ਬੰਦਿਆਂ ਦੀ ਰੀਸ ਕਰਕੇ ਅਸੀਂ ਆਪਣੇ ਆਪ ਨੂੰ ਸੁਧਾਰ ਕਰਦੇ ਹਾਂ, ਚੰਗਾ ਬਣਨ ਦੀ ਕੋਸ਼ਿਸ਼ ਕਰਦੇ ਹਾਂ।
ਰਾਈਟ।
ਗੁਰਬਾਣੀ ਵਿੱਚ ਜਿਹੜਾ ਇਹ ਸ਼ਬਦ ਜਦੋਂ ਵਰਤਿਆ ਗਿਆ ਤਾਂ ਉਹਦੇ ਲਈ ਜਿਹੜਾ ਰੀਸ ਸ਼ਬਦ ਨਹੀਂ ਵਰਤਿਆ ਗਿਆ, ਉਹ ਸ਼ਬਦ ਵਰਤਿਆ ਗਿਆ, ਚਾਉ ਸ਼ਬਦ ਵਰਤਿਆ ਗਿਆ, ਜਾਂ ਤਿਨਾ ਦੇਖ ਮਨ ਚਾਉ ਉਠਾਉਂਦਾ, ਹਉ ਕਦ ਪਾਈ ਗੁਣ ਤਾਸਾ, ਜਾਂ ਪਾਰ ਲੰਘੰਦੇ ਸ਼ੈਲ ਗੋਰੀ ਮਨ ਧੀਰਿਆ।
ਠੀਕ ਹੈ।
ਤੋ ਇਸ ਤਰ੍ਹਾਂ ਦੀ ਸ਼ਬਦਾਵਲੀ ਜ਼ਰੂਰ ਵਰਤੀ ਗਈ ਹੈ, ਪਰ ਇਹ ਜਿਹੜਾ ਰੀਸ ਸ਼ਬਦ ਆ, ਰੀਸ, ਰੀਸਾ, ਰੀਸਾਂ, ਇਹ ਸਮਾਨਾਰਥਕ ਸ਼ਬਦ ਜਿਹੜੇ ਵਰਤੇ ਹੋਏ ਆ, ਤੇ ਇਹਨਾਂ ਵਿੱਚ ਜਿਹੜਾ ਇਹ ਨਕਾਰਾਤਮਕ ਪੱਖ ਹੀ ਭਾਰੂ ਆ।
ਠੀਕ।
ਕਿ ਜਦੋਂ ਜ਼ਿਆਦਾਤਰ ਇਹ ਅਸੀਂ ਜਿਹੜੇ ਹੈ ਤਾਂ ਹਰ ਪੱਖ ਵਿੱਚ ਜਿਹੜਾ ਇਹ ਸ਼ਬਦ ਜਿਹੜਾ ਹਾਨੀਕਾਰਕ ਆ, ਜਦੋਂ ਨਕਾਰਾਤਮਕ ਹੁੰਦਾ, ਜਦੋਂ ਅਸੀਂ ਭੈੜੇ ਬੰਦਿਆਂ ਦੀ, ਮਾੜੇ ਬੰਦਿਆਂ ਦੀ ਅਸੀਂ ਰੀਸ ਕਰਕੇ ਕੋਈ ਕਦਮ ਪੁੱਟਦੇ ਹਾਂ, ਉਹ ਭਾਵੇਂ ਰਾਜਨੀਤਿਕ ਖੇਤਰ ਆ, ਸਮਾਜਿਕ ਆ, ਆਰਥਿਕ ਆ, ਪਰ ਵਿਸ਼ੇਸ਼ ਤੌਰ ਤੇ ਅਸੀਂ ਧਾਰਮਿਕ ਪੱਖ ਜਿਹੜਾ ਗੁਰਬਾਣੀ ਵਿੱਚ ਇਹਨੂੰ ਜ਼ਿਆਦਾ ਜਿਹੜਾ ਹਾਈਲਾਈਟ ਕੀਤਾ ਹੋਇਆ।
ਠੀਕ ਹੈ।
ਇਹਦੇ ਨਾਲ ਜਿਹੜਾ ਨੁਕਸਾਨ ਜਿਹੜਾ, ਕਿਉਂਕਿ ਮਨੁੱਖ ਆਪਣਾ ਨਹੀਂ ਬਲਕਿ ਦੂਜਿਆਂ ਦਾ ਵੀ ਕਰਨ ਦਾ ਕਾਰਨ ਬਣ ਜਾਂਦਾ। ਫਿਰ ਜਿਹੜਾ ਰੀਸ ਕਰਨ ਵਾਲਾ ਉਹ ਜੇਕਰ ਜਿਸ ਵਿਅਕਤੀ ਦੇ, ਉਦਾਹਰਨ ਵਜੋਂ ਜੇ ਕੋਈ ਧਾਰਮਿਕ ਵਿਅਕਤੀ ਆ, ਉਹਦੀ ਰੀਸ ਕਰ ਰਹੇ ਆ, ਜੇ ਉਹਦੇ ਜਿਹੜੇ ਗੁਣ ਆ, ਉਹਦਾ ਜੀਵਨ ਦਾ ਢੰਗ ਆ, ਜੋ ਉਹਨਾਂ ਨੇ ਜੀਵਨ ਜਾਚ ਮਨੁੱਖ ਨੂੰ ਦ੍ਰਿੜ ਕਰਵਾਈ ਆ, ਜੇਕਰ ਮਨੁੱਖ ਉਹਨਾਂ ਦੀ ਨਕਲ ਕਰੇ, ਰੀਸ ਕਰੇ, ਤਾਂ ਇਹ ਤਾਂ ਸਲਾਹੁਣਯੋਗ ਆ। ਇਹ ਤਾਂ ਸਗੋਂ ਗੁਰਬਾਣੀ ਵਿੱਚ ਇਹਨੂੰ ਸਲਾਹਿਆ ਗਿਆ ਔਰ ਮਨੁੱਖ ਨੂੰ ਉਤਸ਼ਾਹਿਤ ਕੀਤਾ ਗਿਆ ਕਿ ਤੂੰ ਜਿਹੜਾ ਗੁਰੂ ਦੀ ਦੱਸੀ ਹੋਈ ਚਾਲ ਅਨੁਸਾਰ ਚੱਲ, ਉਸ ਤੇ ਤੁਰ, ਜੋ ਗੁਰ ਕਿਹਾ ਸਾ ਕਾਰ ਕਮਾਵੋ।
ਠੀਕ ਹੈ। ਠੀਕ।
ਇਹ ਤਾਂ ਸਗੋਂ ਜਿਹੜਾ ਪੱਖ ਸਲਾਹਿਆ ਗਿਆ। ਪਰ ਜਦੋਂ ਰੀਸ ਦੀ ਗੱਲ ਆਉਂਦੀ ਆ, ਰੀਸ ਜਿਹੜਾ ਜੋ ਕਿ ਨਕਾਰਾਤਮਕ ਪੱਖ ਵਿੱਚ ਵਰਤਿਆ ਗਿਆ, ਤਾਂ ਰੀਸ ਵਿੱਚ ਕੀ ਹੈ ਕਿ ਮਨੁੱਖ ਗੁਣ ਧਾਰਨ ਨਹੀਂ ਕਰਦਾ। ਉਹ ਜਿਹੜੇ ਚੰਗੇ ਇਨਸਾਨ ਆ, ਆਦਰਸ਼ਕ ਮਨੁੱਖ ਆ, ਉਹਨਾਂ ਵਰਗਾ ਲਿਬਾਸ ਜਾਂ ਉਹਨਾਂ ਵਰਗੀ ਬੋਲਬਾਣੀ ਬਣਾ ਕੇ, ਅਪਣਾ ਕੇ ਹੀ ਉਹ ਸਮਝਦਾ ਕਿ ਜਿਸ ਤਰ੍ਹਾਂ ਉਹ ਮਹਾਨ ਹੋਇਆ, ਉਹਨਾਂ ਦਾ ਮਾਣ ਸਤਿਕਾਰ ਉਹਨਾਂ ਨੂੰ ਮਿਲਿਆ, ਲੋਕਾਂ ਵਿੱਚ ਜੈ ਜੈਕਾਰ ਹੋਈ ਆ, ਲੋਕ ਉਹਨਾਂ ਨੂੰ ਫਾਲੋ ਕਰ ਰਹੇ ਆ, ਤਾਂ ਮੈਨੂੰ ਵੀ ਉਸ ਤਰ੍ਹਾਂ ਦਾ ਮਾਣ ਸਤਿਕਾਰ ਮਿਲੇ, ਜਾਂ ਮੈਂ ਵੀ ਉਸ ਪਦਵੀ ਨੂੰ ਪਾ ਲਵਾਂ ਜਿਸ ਪਦਵੀ ਨੂੰ ਉਹਨਾਂ ਲੋਕਾਂ ਨੇ, ਉਹਨਾਂ ਮਹਾਂਪੁਰਸ਼ਾਂ ਨੇ ਪਾਇਆ, ਮਾਣਿਆ।
ਠੀਕ।
ਇਹ ਜਿਹੜਾ ਪੱਖ ਆ ਰੀਸ ਵਾਲਾ, ਇਹਨੂੰ ਗੁਰਬਾਣੀ ਵਿੱਚ ਜਿਹੜਾ ਉਹ ਕਿਸੇ ਪੱਖੋਂ ਵੀ ਸਲਾਹਿਆ ਨਹੀਂ ਗਿਆ, ਬਲਕਿ ਇਹਦੀ ਨਿਖੇਧੀ ਕੀਤੀ ਹੋਈ ਆ, ਕਿਉਂਕਿ ਇਹਦੇ 'ਚ ਮਨੁੱਖ ਕੁਝ ਹਾਸਲ ਨਹੀਂ ਕਰਦਾ, ਬਲਕਿ ਉਹ ਆਪਣੇ ਆਪ ਨੂੰ ਹੀ ਧੋਖਾ ਦੇਣ ਦਾ ਕੰਮ ਕਰ ਰਿਹਾ ਹੁੰਦਾ। ਜਿਵੇਂ ਪਾਵਨ ਬਾਣੀ ਦਾ ਜਿਹੜਾ ਫਰਮਾਨ ਆ, ਜਦੋਂ ਕਹਿੰਦੇ ਆ ਕਿ ਜੋ ਪ੍ਰਿਅ ਮਾਨੈ ਤਿਨ ਕੀ ਰੀਸਾ, ਕੂੜੇ ਮੂਰਖ ਕੀ ਹਠ ਹੀਸਾ। ਕਿ ਜਿਹੜਾ ਮੂਰਖ ਆ, ਉਹਦਾ ਹਠ ਦਾ ਇੱਕ ਰੂਪ ਦੇਖੋ ਕਿ ਜਿਹੜੇ ਉਸ ਪ੍ਰਿਯ ਨੂੰ, ਮਾਲਕ ਨੂੰ ਪਿਆਰੇ ਆ, ਭਾਵ ਜਿਹੜੇ ਉਹਦੇ ਗੁਣਾਂ ਨੂੰ ਅਪਣਾ ਕੇ ਜਿਨ੍ਹਾਂ ਨੇ ਉਹਦੀ ਨੇੜਤਾ ਦਾ ਨਿੱਘ ਮਾਣਿਆ ਜਾਂ ਨਿੱਘ ਮਾਣ ਰਹੇ ਆ, ਔਰ ਜਿਸ ਸੁੱਖ ਨੂੰ, ਆਨੰਦ ਨੂੰ, ਰਸ ਨੂੰ ਉਹ ਮਾਣ ਰਹੇ ਆ, ਪਰ ਜਿਹੜਾ ਮੂਰਖ ਆ, ਉਹ ਬਜਾਏ ਉਹਨਾਂ ਦੇ ਉਹਨਾਂ ਗੁਣਾਂ ਨੂੰ ਧਾਰਨ ਕਰਨ ਦੇ, ਉਸ ਰਾਹ ਤੇ ਚੱਲਣ ਦੀ ਬਜਾਏ ਉਹ ਕੇਵਲ ਉਹਨਾਂ ਦੀ ਰੀਸ ਹੀ ਕਰ ਰਿਹਾ, ਨਕਲ ਹੀ ਕਰ ਰਿਹਾ।
ਠੀਕ।
ਉਹ ਗੁਣ ਨਹੀਂ ਧਾਰਨ ਕਰ ਰਿਹਾ। ਜਦੋਂ ਕਿਸੇ ਧਾਰਮਿਕ ਵਿਅਕਤੀ ਦਾ ਜਿਹੜਾ ਅਸੀਂ ਰੀਸ ਕਰਨੀ ਆ, ਤਾਂ ਇਸ ਰੀਸ ਵਿੱਚ ਕੇਵਲ ਜਿਹੜਾ ਉਹ ਜੇ ਅਸੀਂ ਉਹਦਾ ਲਿਬਾਸ ਜਾਂ ਉਹਦੇ ਜਿਹੜੇ ਸ਼ਬਦਾਂ ਨੂੰ ਹੀ ਦੁਹਰਾਈਏ, ਤਾਂ ਉਹਦੇ ਕੋਈ ਲਾਭ ਨਹੀਂ ਹੋਊਗਾ। ਅਸਲ ਵਿੱਚ ਜਿਹੜਾ ਸਕਾਰਾਤਮਕ ਪੱਖ ਆ, ਉਹ ਇਹ ਆ ਕਿ ਜੇਕਰ ਅਸੀਂ ਉਹਨਾਂ ਦੀ ਜਿਹੜੀ ਸਿੱਖਿਆ, ਉਹਨਾਂ ਦੇ ਜਿਹੜੇ ਉਪਦੇਸ਼ ਆ, ਉਹਨਾਂ ਨੂੰ ਪੜ੍ਹ ਸੁਣ ਕੇ ਅਸੀਂ ਉਹਨਾਂ ਵਰਗੇ ਗੁਣ ਧਾਰਨ ਕਰ ਲਈਏ, ਇਹ ਸਕਾਰਾਤਮਕ ਪੱਖ ਆ।
ਠੀਕ ਹੈ।
ਪਰ ਜਦੋਂ ਅਸੀਂ ਇਹ ਨਹੀਂ ਕਰਦੇ, ਕੇਵਲ ਜਿਹੜਾ ਕੀ ਆ ਕਿ ਉਹਦਾ ਰੀਸ ਕਰ ਰਹੇ ਆ ਉਹਨਾਂ ਦੀ, ਪਰ ਗੁਰੂ ਸਾਹਿਬ ਕਹਿ ਰਹੇ ਆ ਕਿ ਇਹ ਮੂਰਖ ਦਾ ਹਠ ਪੁਣਾ। ਤਾਂ ਫਿਰ ਇਹ ਰਹਾਉ ਦੀਆਂ ਪੰਕਤੀਆਂ ਸ਼ਬਦ ਦੀਆਂ, ਤਾਂ ਪਹਿਲੀਆਂ ਪੰਕਤੀਆਂ ਵਿੱਚ ਕਹਿੰਦੇ ਆ ਕਿ ਸੇਵਾ ਥੋਰੀ ਮੰਗਣ ਬਹੁਤਾ, ਮੈਲ ਨਾ ਪਾਵੈ ਕਹਤੋ ਪੋਤਾ।
ਕਿ ਕਰ ਕੁਛ ਨਹੀਂ ਰਿਹਾ, ਕਰ ਕੀ ਰਿਹਾ ਕਿ ਉਹਨਾਂ ਦੇ ਬੋਲ ਦੁਹਰਾ ਰਿਹਾ ਜਾਂ ਉਹਨਾਂ ਦੇ ਵਰਗਾ ਪਹਿਰਾਵਾ ਪਹਿਨਿਆ ਹੋਇਆ ਜਾਂ ਉਹਨਾਂ ਦੇ ਸ਼ਬਦਾਂ ਨੂੰ ਦੁਹਰਾ ਰਿਹਾ, ਪਰ ਜੋ ਸ਼ਬਦਾਂ ਵਿੱਚ ਆਖਿਆ ਗਿਆ ਜਾਂ ਇੰਜ ਆਖੀਏ ਕਿ ਜੋ ਰਸਤਾ ਦੱਸਿਆ ਹੋਇਆ ਉਹ ਰਸਤੇ ਤੇ ਤੁਰ ਨਹੀਂ ਰਿਹਾ, ਪਰ ਰਸਤੇ ਦੀ ਚਰਚਾ ਕਰ ਰਿਹਾ। ਤੋ ਇਹ ਕਰਕੇ ਹੀ ਸਮਝ ਰਿਹਾ ਕਿ ਮੈਂ ਤਾਂ ਪਹੁੰਚ ਗਿਆ ਹੋਇਆ, ਮੈਂ ਵੀ ਉਸ ਅਵਸਥਾ ਨੂੰ ਮਾਣ ਰਿਹਾ, ਮੈਂ ਵੀ ਉਹਨਾਂ ਵਰਗਾ ਬਣ ਗਿਆ। ਤਾਂ ਕਹਿੰਦੇ ਆ ਕਿ ਇਹ ਜਿਹੜਾ ਕਲੇਮ ਕਰਨਾ, ਦਾਅਵਾ ਕਰਨਾ, ਇਹ ਉਸ ਤਰ੍ਹਾਂ ਦੀ ਨਕਾਰਾਤਮਕ ਭਾਵ ਵਾਲੀ ਰੀਸ ਆ, ਜਿਹੜੇ ਕਿ ਮਨੁੱਖ ਦੇ ਮੂਰਖਪੁਣੇ ਨੂੰ ਦਰਸਾਉਂਦੀ ਆ। ਫਿਰ ਹੋਰ ਕਹਿੰਦੇ ਆ ਕਿ ਭੇਖ ਦਿਖਾਵੈ, ਸੱਚ ਨਾ ਕਮਾਵੈ, ਕਿ ਭੇਖ ਧਾਰਨ ਕੀਤਾ ਹੋਇਆ, ਚਾਹੇ ਉਹ ਪਹਿਰਾਵੇ ਦੇ ਰੂਪ ਵਿੱਚ ਆ, ਚਾਹੇ ਉਹਨਾਂ ਦੇ ਸ਼ਬਦਾਂ ਦੇ ਰੂਪ ਵਿੱਚ ਆ, ਪਰ ਜਿਹੜਾ ਸੱਚ ਆ, ਜੋ ਸੱਚ ਵੱਲ ਇਸ਼ਾਰਾ ਕਰ ਰਹੇ ਉਹਨਾਂ ਦੇ ਬੋਲ ਜਾਂ ਉਹਨਾਂ ਦਾ ਲਿਬਾਸ, ਜਿਹਦਾ ਪ੍ਰਤੀਕ ਆ, ਲਖਾਇਕ ਆ, ਉਹ ਨਹੀਂ ਅਪਣਾਇਆ। ਪਰ ਉਹਦਾ ਜਿਹੜਾ ਸੱਚ ਕਮਾਉਣ ਤੋਂ ਬਿਨਾਂ ਹੀ ਉਹ ਆਪਣੇ ਆਪ ਨੂੰ ਉਹ ਕਲੇਮ ਕਰ ਰਿਹਾ, ਦਾਅਵਾ ਕਰ ਰਿਹਾ। ਕਹਤੋ ਮਹਿਲੀ ਨਿਕਟ ਨਾ ਆਵੈ, ਕਹਿ ਰਿਹਾ ਕਿ ਮੈਂ ਵੀ ਪਹੁੰਚਿਆ ਹੋਇਆ, ਪਰ ਅਸਲ ਵਿੱਚ ਉਹਨੂੰ ਨੇੜਤਾ ਵੀ ਨਸੀਬ ਨਹੀਂ ਹੋਈ ਹੋਈ। ਫਿਰ ਕਹਿੰਦੇ ਅਤੀਤ ਸਦਾਏ ਮਾਇਆ ਕਾ ਮਾਤਾ, ਉਹਦਾ ਆਪਣੇ ਆਪ ਨੂੰ ਕਹਿੰਦਾ ਮੈਂ ਵਿਰਕਤ ਹੈਗਾ, ਤਿਆਗੀ ਹਾਂ, ਪਰ ਅਸਲ ਵਿੱਚ ਕੀ ਆ, ਉਹ ਮਾਇਆ ਵਿੱਚ ਮਸਤ ਹੋਇਆ, ਜਿਹੜਾ ਸਨੇਹ ਆ, ਪਿਆਰ ਆ, ਜੋ ਕੁਝ ਕਰ ਰਿਹਾ, ਉਹ ਕਰ ਇਸ ਲਈ ਰਿਹਾ ਜੇ ਉਹਦਾ ਸਨੇਹ ਜੋ ਪਿਆਰ ਆ, ਲਗਾਓ ਮਾਇਆ ਨਾਲ ਆ। ਮਨ ਨਹੀਂ ਪ੍ਰੀਤ ਕਹੈ ਮੁਖ ਰਾਤਾ, ਮਨੋਂ ਉਹਦੇ ਮਨ 'ਚ ਪ੍ਰੀਤ ਨਹੀਂ, ਪਰ ਜ਼ਬਾਨੀ ਕਲਾਮੀ ਜਿਹੜਾ ਉਹ ਅਸਮਾਨ ਢਾਹ ਰਿਹਾ, ਜਿਹੜੀਆਂ ਗੱਲਾਂ ਉਡਾਰੀਆਂ ਬੜੀਆਂ ਉੱਚੀਆਂ ਮਾਰ ਰਿਹਾ, ਪਰ ਮਨ ਜਿਹੜਾ, ਮਨ ਵਿੱਚ ਐਸਾ ਕੋਈ ਲਗਾਓ ਨਹੀਂ, ਕੋਈ ਪ੍ਰੀਤੀ ਨਹੀਂ। ਤੋ ਰੀਸ ਦਾ ਇਹ ਮਨੁੱਖ ਨੂੰ ਇੱਕ ਕਿਸਮ ਦਾ ਜਿਹੜਾ ਨਕਾਰਾਤਮਕ ਪੱਖ ਆ ਕਿ ਮਨੁੱਖ ਰੀਸ ਤਾਂ ਚੰਗਿਆਂ ਦੀ ਕਰ ਰਿਹਾ, ਪਰ ਉਹਨਾਂ ਦੇ ਗੁਣ ਅਪਣਾਉਣ ਵਾਲੀ ਰੀਸ ਨਹੀਂ ਕਰ ਰਿਹਾ, ਉਹ ਨਜ਼ਰ ਅੰਦਾਜ਼ ਕਰ ਰਿਹਾ। ਪਰ ਉਂਝ ਗੱਲੀਂ ਬਾਤੀਂ ਜਾਂ ਕੇਵਲ ਭੇਖ ਧਾਰਨ ਕਰ ਜਾਂ ਉਹਨਾਂ ਦੇ ਬੋਲਾਂ ਨੂੰ ਦੁਹਰਾ, ਉਹ ਸਮਝਦਾ ਕਿ ਮੈਂ ਉਹ ਜਿਹੜਾ ਉਹਨਾਂ ਵਰਗਾ ਬਣ ਗਿਆ। ਤੋ ਇਸ ਲਈ ਗੁਰੂ ਸਾਹਿਬ ਜਦੋਂ
ਇੱਕ ਸਵਾਲ ਹੈ। ਜਦੋਂ ਇੱਕ ਛੋਟੇ ਬੱਚੇ ਨੂੰ ਅਸੀਂ ਜਪਜੀ ਸਾਹਿਬ ਦਾ ਪਾਠ ਕਰਾਉਂਦੇ ਹਾਂ, ਰੀਸੋ ਰੀਸੀ ਕਰਾਉਂਦੇ ਹਾਂ।
ਜੀ।
ਅਸੀਂ ਉਹਨੂੰ ਉਸ ਵੇਲੇ ਸਮਝਾਉਂਦੇ ਨਹੀਂ ਕਿ ਉਹਦਾ ਮੀਨਿੰਗ ਕੀ ਹੈ ਜਾਂ ਡਿਟੇਲ ਕੀ ਹੈ। ਜਿੱਦਾਂ ਹੀ ਮਤਲਬ ਅਸੀਂ ਪਹਿਲੇ ਵੀ ਐਗਜ਼ਾਮਪਲ ਦਿੱਤੀ ਕਿ ਅਸੀਂ ਪਹਾੜਾ ਪੜ੍ਹਾ ਦਿੰਦੇ ਹਾਂ, ਰੱਟਾ ਲਵਾ ਦਿੰਦੇ ਹਾਂ। ਉਸੇ ਤਰ੍ਹਾਂ ਅਸੀਂ ਜਪਜੀ ਸਾਹਿਬ ਦਾ, ਮੈਂ ਕਈ ਵਾਰੀ ਦੇਖਦਾ ਦਰਬਾਰ ਸਾਹਿਬ ਵਿੱਚ ਕਈ ਬੱਚੇ ਰੀਸੋ ਰੀਸੀ ਬੈਠੇ ਉੱਥੇ, ਦਸਤਾਰਾਂ ਵਧੀਆ ਸਜਾ ਕੇ ਸਭ ਕੁਝ ਕਰਕੇ ਉੱਥੇ ਬੈਠੇ ਹੁੰਦੇ ਆ, ਬੜੇ ਧਿਆਨ ਨਾਲ ਉੱਚੀ ਸਵਈਏ ਵੀ ਪੜ੍ਹਦੇ ਹੁੰਦੇ ਆ, ਕਈ ਕੁਝ ਕਰਦੇ ਹੁੰਦੇ ਆ। ਉਹ ਰੀਸ ਜਿਹੜੀ ਹੈ, ਉਹ ਪੋਜ਼ਿਟਿਵ ਰੀਸ ਹੈ।
ਕਿਉਂਕਿ ਉਹ ਬੱਚੇ ਨੂੰ ਇੱਕ ਲਗਨ ਸ਼ੁਰੂ ਹੋ ਰਹੀ ਹੈ ਕਿ ਜੇ ਉਹ ਰੀਸ ਬਾਰੇ, ਮਤਲਬ ਤੁਸੀਂ ਨਕਾਰਾਤਮਕ ਕਿਹਾ, ਪਰ ਨੈਗੇਟਿਵਿਟੀ ਵੱਲ ਕਿਹਾ, ਪਰ ਇਹ ਚੀਜ਼ ਤਾਂ ਪੋਜ਼ਿਟਿਵਿਟੀ ਵੱਲ ਵੀ ਲਿਜਾ ਸਕਦੀ ਹੈ।
ਨਹੀਂ, ਦੇਖੋ, ਜਿਹੜੀ ਆਪਾਂ ਮੁੱਖ ਗੱਲ ਕਰ ਰਹੇ ਹਾਂ, ਉਹ ਗੁਰਬਾਣੀ ਵਿੱਚ ਵਰਤੇ ਸ਼ਬਦ ਦੀ ਕਰ ਰਹੇ ਹਾਂ।
ਓਕੇ।
ਇਹ ਜਿਹੜਾ ਪੱਖ ਆ, ਆਪਾਂ ਖੈਰ ਪਹਿਲਾਂ ਜਿਹੜੇ ਪਹਿਲੇ ਹਿੱਸੇ ਵਿੱਚ ਆਪਾਂ ਚਰਚਾ ਕਰ ਆਏ ਸੀਗੇ ਕਿ ਇਹ ਚੰਗਾ ਪੱਖ ਆ ਇੱਕ, ਕਿ ਜਦੋਂ ਅਸੀਂ ਚੰਗੇ ਦੀ ਰੀਸ ਕਰਕੇ ਇਹ ਪਹਿਲਾ ਪੁੱਟਿਆ ਸਟੈਪ ਆ, ਇਹ ਮੰਜ਼ਿਲ ਤਾਂ ਨਹੀਂ ਕਹਿ ਸਕਦੇ, ਪਰ ਘੱਟੋ ਘੱਟ ਜਿਹੜੀ ਉਹ ਸ਼ੁਰੂਆਤ ਆ, ਔਰ ਚੰਗੀ ਸ਼ੁਰੂਆਤ ਆ। ਪਰ ਹਾਂ, ਜੇਕਰ ਅਸੀਂ ਇਹ ਸਮਝੀਏ ਕਿ ਜਾਂ ਕਿਸੇ ਨੂੰ ਦਸਤਾਰ ਸਜਾ ਕੇ ਜਾਂ ਜਿਹੜੀ ਜਪਜੀ ਦਾ ਬਾਣੀ ਕੰਠ ਕਰਾ ਕੇ, ਅਸੀਂ ਇਹਨੂੰ ਮਤਲਬ ਇਹ ਨਹੀਂ ਕਹਿ ਰਹੇ ਕਿ ਮਾੜੀ ਗੱਲ ਆ, ਪਰ ਜੇਕਰ ਅਸੀਂ ਇੱਥੇ ਹੀ ਰੁਕ ਗਏ, ਅਸੀਂ ਸਮਝ ਲਿਆ ਕਿ ਬਸ ਇਹੀ ਪ੍ਰਾਪਤ ਹੈ, ਇਹੀ ਮੰਜ਼ਿਲ ਆ, ਉਹਨਾਂ ਦੇ ਦਿਲ ਦਿਮਾਗ ਇਹ ਗੱਲ ਬਿਠਾ ਦਿੱਤੀ ਕਿ ਤੁਹਾਨੂੰ ਹੋਰ ਕਰਨ ਦੀ ਕੁਝ ਲੋੜ ਨਹੀਂ। ਜਾਂ ਉਦਾਹਰਨ ਵਜੋਂ ਦਸਤਾਰ ਆ, ਹੁਣ ਦਸਤਾਰ ਲਈ ਸਿੱਖਾਂ ਦਾ ਇਤਿਹਾਸ ਜਿਹੜਾ ਕਿੰਨਾ ਗੌਰਵਮਈ ਇਤਿਹਾਸ ਆ ਕਿ ਇਸ ਦਸਤਾਰ ਨਾਲ ਕਿੰਨਾ ਕੁ ਜੁੜਿਆ ਹੋਇਆ, ਇਹ ਲਈ ਕਿੰਨੀਆਂ ਕੁਰਬਾਨੀਆਂ ਹੋਈਆਂ। ਆਪਣੀ ਜਿਹੜੀ ਇਹ ਬਾਹਰਲੀ ਦਿੱਖ ਆ, ਜਿਹੜਾ ਕਿਉਂਕਿ ਸਾਡੇ ਇਸ ਅੰਦਰਲੇ ਜੀਵਨ ਦੀ, ਸਾਡੇ ਆਚਰਨ ਦੀ ਇਹ ਪ੍ਰਤੀਕ ਆ, ਲਖਾਇਕ ਆ।
ਠੀਕ ਹੈ ਜੀ।
ਜਿਹੜਾ ਕਿ ਦੂਜੇ ਨੂੰ ਦੱਸਣ ਦਾ ਜਿਹੜਾ ਉਹ ਸੁਨੇਹਾ ਦੇ ਰਹੀ ਆ ਕਿ ਜਿਹੜਾ ਜਿਹਦੇ ਸਿਰ ਤੇ ਦਸਤਾਰ ਆ, ਉਹਦਾ ਇਹੋ ਜਿਹਾ ਕਿਰਦਾਰ ਆ, ਇਹੋ ਜਿਹੇ ਆਚਰਨ ਦਾ ਮਾਲਕ ਆ, ਇਹੋ ਜਿਹਾ ਉਹਦਾ ਸੁਭਾਅ। ਤਾਂ ਇਹਦੇ ਲਈ ਸਿੱਖਾਂ ਨੂੰ ਬੜਾ ਕੁਝ ਕਰਨਾ ਪਿਆ। ਪਰ ਜੇਕਰ ਅਸੀਂ ਉਹ ਚੀਜ਼ ਨਾ ਸਮਝਾਈਏ ਕਿ ਭਾਈ ਜਿਹੜੀ ਦਸਤਾਰ ਆ, ਇਹ ਤਾਂ ਸਾਡਾ ਵਿਸ਼ਵਾਸ ਆ, ਅਕੀਦਾ ਕਿ ਇਹ ਤੇ ਗੁਰੂ ਦਾ ਬਖਸ਼ਿਆ ਤਾਜ ਆ। ਤਾਜ ਦਾ ਜਿਹੜਾ ਉਹਦਾ ਮਹੱਤਵ ਸਮਝ ਕੇ ਉਹਨੂੰ ਇਸ ਦਾ ਲਖਾਇਕ ਮੰਨ ਕੇ ਉਹਦੀ ਪ੍ਰਦਰਸ਼ਨੀ ਕਰਨਾ ਉਹ ਬਹੁਤ ਜ਼ਰੂਰੀ ਹੋ ਜਾਂਦਾ। ਇਹੀ ਕਾਰਨ ਆ ਕਿ ਕਈਆਂ ਨੇ ਦਸਤਾਰਾਂ ਸਜਾਈਆਂ ਹੁੰਦੀਆਂ, ਪਰ ਉਹਨਾਂ ਦੇ ਜਿਹੜੇ ਕਾਰਨਾਮੇ ਆ ਉਹ ਬੜੇ ਘਿਨਾਉਣੇ ਹੁੰਦੇ ਆ। ਉਹਦੇ ਨਾਲ ਕੀ ਹੁੰਦਾ ਕਿ ਅਗਲੇ ਉਹ ਗਲਤ ਉਦਾਹਰਨ ਦਾ ਕਾਰਨ ਬਣ ਜਾਂਦੇ ਆ ਕਿ ਲਓ ਜੀ, ਇਹਨਾਂ ਨੇ ਵੀ ਦਸਤਾਰ ਸਜਾਈ ਹੋਈ ਆ।
ਹਾਂ, ਰੀਸ।
ਇਸ ਲਈ ਜਿਹੜਾ ਇਹ ਪੱਖ ਚੋਂ ਕਿ ਆਪਾਂ ਪਹਿਲਾਂ ਵਿਚਾਰ ਆਏ ਹੋਏ ਆ, ਆਪਾਂ ਗੁਰਬਾਣੀ ਦੀ ਮੁੱਖ ਰੂਪ ਵਿੱਚ ਗੱਲ ਕਰ ਰਹੇ ਆ। ਤੇ ਗੁਰਬਾਣੀ ਜਿਹੜਾ ਜੇਕਰ ਜਪਜੀ ਦਾ ਪਾਠ ਜਾਂ ਹੋਰ ਜਿਹੜਾ ਬਾਣੀ ਦਾ ਪਾਠ ਕਰਾ ਰਹੇ ਆ, ਚੰਗੀ ਸ਼ੁਰੂਆਤ ਆ, ਪਰ ਜੇਕਰ ਅਸੀਂ ਇੱਥੇ ਹੀ ਰੁਕ ਗਏ ਆ ਰੀਸ ਕਰਕੇ, ਇਹ ਜਿਹੜਾ ਰੀਸ ਦਾ ਇਹ ਚੰਗਾ ਪੱਖ ਆਪਾਂ ਕਹਿ ਸਕਦੇ ਆ, ਪਰ ਇਹਦੇ ਨਾਲ ਕੀ ਹੈ, ਜੇ ਆਪਾਂ ਅੱਗੇ ਜਾ ਕੇ ਵਿਚਾਰ ਕਰਾਂਗੇ ਕਿ ਇਹਦੇ ਨਾਲ ਫਿਰ ਨੁਕਸਾਨ ਕੀ ਹੁੰਦਾ, ਜਦੋਂ ਅਸੀਂ ਉਸ ਭਾਵ ਨੂੰ ਜੋ ਜਪਜੀ ਕਹਿ ਰਹੇ ਆ ਜਾਂ ਸੁਖਮਨੀ ਕਹਿ ਰਹੀ ਆ ਜਾਂ ਨਿਤਨੇਮ ਵਿੱਚ ਜੋ ਕੁਝ ਆਖਿਆ ਗਿਆ, ਜੇਕਰ ਅਸੀਂ ਉਹਨੂੰ ਵਿਚਾਰ ਕੇ ਸਮਝ ਕੇ ਨਹੀਂ ਅਪਣਾਉਂਦੇ, ਤਾਂ ਉਹਦੇ ਨਾਲ ਕੀ ਆ, ਇੱਕ ਤਾਂ ਅਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ ਹੁੰਦੇ ਆ।
ਠੀਕ।
ਆਪਣੇ ਆਪ ਦੇ ਨਾਲ ਕੀ ਆ ਕਿ ਅਸੀਂ ਦੂਜਿਆਂ ਨੂੰ ਵੀ ਧੋਖੇ ਵਿੱਚ ਰੱਖਣ ਦਾ ਕਾਰਨ ਬਣ ਜਾਂਦੇ ਆ।
ਰਾਈਟ।
ਖੈਰ, ਆਪਾਂ ਥੋੜ੍ਹਾ ਜਿਹਾ ਅੱਗੇ ਡਿਟੇਲ 'ਚ ਇਹਦੀ ਗੱਲ ਕਰਾਂਗੇ ਜੀ।
ਠੀਕ ਹੈ ਜੀ। ਅੱਗੇ ਚੱਲੋ ਤੁਸੀਂ ਸੰਕਲਪ ਬਾਰੇ।
ਹਾਂਜੀ, ਜਿਵੇਂ ਗੁਰੂ ਸਾਹਿਬ ਕਹਿ ਰਹੇ ਆ ਕਿ ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ। ਫਿਰ ਮਨੁ ਕੁਸੁਧਾਂ ਕਾਲੀਆਂ, ਬਾਹਰ ਚਿਟਵੀਆਂ।
ਪਰ ਰੀਸਾਂ ਕਰੇਂ ਤਿਨਾੜੀਆਂ ਜੋ ਸੇਵੈਂ ਦਰ ਖੜੀਆਂ, ਕਿ ਸਾਡਾ ਆਚਰਣ ਤਾਂ ਇਹੋ ਜਿਹਾ, ਪਰ ਰੀਸਾਂ ਉਹਨਾਂ ਦੀ ਕਰ ਰਹੇ ਜਿਹੜੇ ਕਿ ਰਤੇ ਹੋਏ ਆ, ਜਿਹੜੇ ਕਿ ਇਹਨਾਂ ਗੁਣਾਂ ਦੇ ਧਾਰਨੀ ਆ, ਜਿਨ੍ਹਾਂ ਨੇ ਗੁਣ ਅਪਣਾਏ ਹੋਏ ਆ, ਰੀਸ ਤਾਂ ਉਹਨਾਂ ਦੀ ਕਰ ਰਹੇ ਆ, ਪਰ ਅੰਦਰੋਂ ਅਸੀਂ ਜਿਹੜੇ ਆ ਉਹ ਕਪਟੀ ਆ, ਢੋਂਗੀ ਆ, ਪਖੰਡੀ ਆ, ਔਰ ਕਈ ਵਾਰ ਅਸੀਂ ਕਰ ਇਸ ਲਈ ਰਹੇ ਹਾਂ ਕਿ ਤਾਂ ਕਿ ਦੂਜਿਆਂ ਨੂੰ ਧੋਖਾ ਦੇ ਸਕੀਏ। ਅਸੀਂ ਆਪਣੇ ਆਪ ਨੂੰ ਵੀ ਦੇ ਰਹੇ ਹਾਂ, ਦੂਜਿਆਂ ਨੂੰ ਵੀ ਦੇਣ ਦਾ ਕਾਰਨ ਬਣ ਰਹੇ ਹਾਂ, ਗੁੰਮਰਾਹ ਕਰ ਰਹੇ ਹਾਂ। ਦੇਖੋ, ਗੁਰਬਾਣੀ ਵਿੱਚ ਜਦੋਂ ਇਹ ਪੱਖ ਆਖਿਆ ਹੋਇਆ ਕਿ ਜਿਹ ਮਾਰਗ ਪੰਡਤ ਗਏ, ਜਿਹ ਮਾਰਗ ਪੰਡਤ ਗਏ ਪਾਛੈ ਪਰੀ ਬਹੀਰ, ਇੱਕ ਅਵਘੜ ਘਾਟੀ ਰਾਮ ਕੀ ਤਿਹ ਝਟ ਰਹਿਓ ਕਬੀਰ। ਤਾਂ ਇਹ ਉਸ ਰੀਸ ਦੀ ਗੱਲ ਹੀ ਕਰ ਰਹੇ ਆ, ਜਿਹਨੂੰ ਬਾਣੀ ਵਿੱਚ ਦੇਖਾ ਦੇਖੀ ਵੀ ਆਖਿਆ ਜਾਂ ਬੋਲ ਚਾਲ ਭੇਡ ਚਾਲ ਵੀ ਆਖਿਆ ਜਾਂਦਾ, ਕਿ ਜਿਹੜਾ ਪੰਡਤ ਜੀ ਨੇ ਰੀਸ ਕੀਤੀ ਆ ਉਹਨਾਂ ਦੀ ਕਿ ਜਿਹੜੇ ਸੱਚਮੁੱਚ ਰੱਬੀ ਪਿਆਰ ਵਿੱਚ ਭਿੱਜੀਆਂ ਰੂਹਾਂ ਸੀ, ਭਾਵ ਜਿਨ੍ਹਾਂ ਨੇ ਰੱਬੀ ਗੁਣਾਂ ਨੂੰ ਕੇਵਲ ਜ਼ਬਾਨ ਨਾਲ ਆਖਿਆ ਹੀ ਨਹੀਂ, ਉਚਾਰਿਆ ਹੀ ਨਹੀਂ, ਬਲਕਿ ਉਹਨਾਂ ਗੁਣਾਂ ਨੂੰ ਧਾਰਨ ਕਰ ਉਹਨਾਂ ਗੁਣਾਂ ਦਾ ਵਿਹਾਰ ਵਿੱਚ ਪ੍ਰਗਟਾਵਾ ਵੀ ਕੀਤਾ, ਜਿਨ੍ਹਾਂ ਨੇ ਤਨ ਮਨ ਵਿੱਚ ਪ੍ਰਭੂ ਪਿਆਰ ਜਿਹੜਾ ਉਹ ਭਰਿਆ ਹੋਇਆ। ਹੁਣ ਉਹਨਾਂ ਦੇ ਜਿਹੜੇ ਬੋਲ ਆ, ਜੇਕਰ ਅਸੀਂ ਦੇਖੀਏ ਜੇ ਧਾਰਮਿਕ ਦੁਨੀਆ ਵਿੱਚ, ਜੇ ਭਾਵੇਂ ਅਸੀਂ ਹਰ ਧਰਮ ਦੀ ਵੱਲ ਨਜ਼ਰ ਮਾਰੀਏ ਤਾਂ ਇਹ ਸੱਚਾਈ ਹੈ, ਪਰ ਅਸੀਂ ਆਪਣੇ ਧਰਮ ਤੱਕ ਸੀਮਿਤ ਰਹੀਏ ਤਾਂ ਜਿੰਨਾ ਵੀ ਜਿਹੜਾ ਅਸੀਂ ਚੋਂ ਪ੍ਰਚਾਰਕ ਵਰਗ ਕਹਿ ਰਹੀਏ ਜਾਂ ਧਰਮ ਮੰਦਰਾਂ ਗੁਰਦੁਆਰਿਆਂ ਵੀ ਦੇਖੀਏ, ਜ਼ਿਆਦਾਤਰ ਕੀ ਆ ਕਿ ਅਸੀਂ ਇਸ ਸ਼੍ਰੇਣੀ ਨਾਲ ਹੀ ਸੰਬੰਧਿਤ ਹਾਂ ਕਿ ਅਸੀਂ ਗੁਰੂ ਸਾਹਿਬਾਨ ਦੇ ਸ਼ਬਦ ਦੁਹਰਾ ਰਹੇ ਹਾਂ। ਔਰ ਕਈ ਵਾਰ ਹਾਸੋਹੀਣੀ ਗੱਲ ਇਹ ਆ ਕਿ ਸ਼ਬਦ ਉਹ ਦੁਹਰਾ ਰਹੇ ਹਾਂ ਕਿ ਜਿਨ੍ਹਾਂ ਵਿੱਚ ਗੁਰੂ ਸਾਹਿਬ ਨੇ ਉਹਨਾਂ ਕਰਮ ਕਾਂਡਾਂ ਦਾ ਖੰਡਨ ਕੀਤਾ ਹੋਇਆ, ਨਿਖੇਧੀ ਕੀਤੀ ਹੋਈ ਆ। ਉਹਨਾਂ ਬਚਨਾਂ ਨੂੰ ਪੜ੍ਹ ਕੇ ਅਸੀਂ ਉਹੀ ਕਰਮ ਕਾਂਡ ਜਿਹੜੇ ਆ ਉਹ ਆਪ ਵੀ ਕਰ ਰਹੇ ਹੁੰਦੇ ਆ ਤੇ ਸੰਗਤਾਂ ਨੂੰ ਵੀ ਪ੍ਰੇਰ ਰਹੇ ਹੁੰਦੇ ਆ। ਮਤਲਬ ਇੱਕ ਬੜੀ ਹਾਸੋਹੀਣੀ ਗੱਲ ਆ ਕਿ ਅਸੀਂ ਇਹ ਕਦੇ ਸਾਨੂੰ ਸੋਚ ਨਹੀਂ ਫੁਰਦੀ ਵੀ ਗੁਰੂ ਸਾਹਿਬ ਨੇ ਤਾਂ ਇਹਨਾਂ ਜਿਹੜਾ ਕਰਮ ਕਾਂਡ ਆ, ਇਹਨਾਂ ਨੂੰ ਥੋਥੇ ਕਰਮ ਕਾਂਡ ਨਹੀਂ ਆਖਿਆ, ਬਲਕਿ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕੀਤੀ ਆ। ਪਰ ਅਸੀਂ ਉਹਨਾਂ ਦੇ ਬਚਨਾਂ ਨੂੰ ਪੜ੍ਹ ਕੇ ਕਈ ਵਾਰ ਜਿਵੇਂ ਆਸਾ ਕੀ ਵਾਰ ਆ, ਹੁਣ ਆਸਾ ਕੀ ਵਾਰ ਵੀ ਜਿਹੜਾ ਉਹ ਤਕਰੀਬਨ ਬਹੁਤ ਸਾਰੇ ਕਰਮ ਕਾਂਡਾਂ ਦਾ, ਵਹਿਮਾਂ ਭਰਮਾਂ ਦਾ ਉਹ ਪੁਰਜ਼ੋਰ ਖੰਡਨ ਆ। ਬਿਲਕੁਲ। ਪਰ ਤਕਰੀਬਨ ਤਕਰੀਬਨ ਜਿਹੜੇ ਉਹ ਗੁਰਦੁਆਰਾ ਸਾਹਿਬਾਨ ਵਿੱਚ ਆਸਾ ਕੀ ਵਾਰ ਦਾ ਕੀਰਤਨ ਹੁੰਦਾ, ਪਰ ਕਰਮ ਕਾਂਡ ਜਿਹੜਾ ਉਹੀ ਕੁਝ ਜਿਹੜਾ ਉਹ ਸਭ ਕੁਝ ਹੋ ਰਿਹਾ, ਉਹਦਾ ਹੀ ਸਟੇਜਾਂ ਤੇ ਪ੍ਰਚਾਰ ਹੋ ਰਿਹਾ। ਤੇ ਇਹਦੇ ਬਾਰੇ ਆਖਿਆ ਜਾ ਰਿਹਾ ਕਿ ਜਿਹੜਾ ਪੰਡਤ ਪ੍ਰਤੀਕ ਆ, ਲਖਾਇਕ ਆ ਇੱਥੇ, ਉਹ ਸਾਡੇ ਵਰਗੀ ਸ਼੍ਰੇਣੀ ਦਾ, ਉਸ ਹਰ ਮਨੁੱਖ ਦਾ, ਚਾਹੇ ਉਹ ਗੁਰਦੁਆਰਾ ਸਾਹਿਬਾਨ ਨਾਲ ਸੰਬੰਧਿਤ ਆ, ਚਾਹੇ ਉਹ ਵਲੰਟੀਅਰ ਰੂਪ ਵਿੱਚ ਕੋਈ ਸੇਵਾ ਕਰ ਰਿਹਾ, ਪਰ ਜਿਹੜਾ ਵੀ ਇਸ ਗੱਲ ਨੂੰ ਪ੍ਰਮੋਟ ਕਰ ਰਿਹਾ, ਤੋ ਉਹ ਜਿਹੜਾ ਉਹ ਇਸ ਸ਼੍ਰੇਣੀ ਨਾਲ ਹੀ ਸੰਬੰਧਿਤ ਆ। ਤੋ ਆਮ ਜਿਹੜਾ ਵਿਅਕਤੀ ਆ, ਇਹ ਅੱਜ ਹੀ ਨਹੀਂ ਬਲਕਿ ਜਦੋਂ ਗੁਰੂ ਸਾਹਿਬਾਨ ਦੇ ਜਿਹੜੇ ਸ਼ਬਦ ਆ, ਗੁਰੂ 500 ਸਾਲ ਵਧੀਕ ਸਮਾਂ ਹੋ ਗਿਆ, ਉਦੋਂ ਵੀ ਇਹੀ ਹਾਲ ਸੀ, ਉਸ ਤੋਂ ਪਹਿਲਾਂ ਵੀ ਇਹੀ ਹਾਲ ਸੀ। ਇਸ ਲਈ ਆਖਿਆ ਕਿ ਸਾਚੇ ਕਾ ਕਾ ਵਿਰਲਾ ਕੋ ਜਾਣ, ਜਿਹੜੇ ਸੱਚ ਦੇ ਵਪਾਰੀ ਆ, ਉਹਨਾਂ ਦੀ ਭੀੜ ਨਹੀਂ ਹੁੰਦੀ। ਇਸ ਲਈ ਮਹਾਤਮਾ ਬੁੱਧ ਨੇ ਅੱਜ ਤੋਂ 250, 1000 ਸਾਲ ਪਹਿਲਾਂ ਉਹਨਾਂ ਵੀ ਆਪਣੇ ਚੇਲੇ ਦੇ ਇੱਕ ਸਵਾਲ ਦੇ ਜਵਾਬ ਵਿੱਚ ਆਖਿਆ ਸੀਗਾ ਕਿ ਬੇਟਾ, ਜਿੱਥੇ ਸੱਚ ਹੁੰਦਾ ਉੱਥੇ ਭੀੜ ਨਹੀਂ ਹੁੰਦੀ। ਜਿਹੜੀ ਭੀੜ ਆ ਉਹ ਝੂਠ ਦੇ ਦੁਆਲੇ ਹੁੰਦੀ ਆ, ਪਖੰਡ ਦੇ ਦੁਆਲੇ ਹੁੰਦੀ ਆ। ਅੱਜ ਵੀ ਜਿਹੜਾ ਉਹ ਸਾਰਥਕ ਆ ਬੋਲ ਜਿਹੜੇ ਆ। ਤੇ ਇਸ ਕਰਕੇ ਦੇਖਦੇ ਹਾਂ ਕਿ ਕਰਮ ਕਾਂਡ ਦੀ ਦੁਨੀਆ ਵਿੱਚ ਅੱਜ ਵੀ ਜਿਹੜੀ ਆ ਇਹਨਾਂ ਚੀਜ਼ਾਂ ਦੀ ਹੀ ਭਰਮਾਰ ਆ। ਸਾਡੇ ਜਿਹੜੇ ਗੁਰਦੁਆਰਾ ਸਾਹਿਬਾਨ ਆ, ਦੇਖੋਗੇ ਤੁਸੀਂ ਕਿ ਕਰਮ ਕਾਂਡ ਜਿਹੜੇ ਆ ਇਹਨਾਂ ਦੀ ਹੀ ਪ੍ਰਧਾਨਤਾ। ਜਿਹੜੇ ਜਾਗਰੂਕ ਪ੍ਰਚਾਰਕ ਅਖਵਾਉਂਦੇ ਆ, ਇੱਕ ਤੇ ਖੈਰ ਬਿਲਕੁਲ ਜਿਹੜੇ ਵਹਿਮਾਂ ਭਰਮਾਂ ਚ ਪਾਉਂਦੇ ਆ, ਉਹ ਤੇ ਹੈ ਹੀ ਆ, ਪਰ ਈਵਨ ਜਿਹੜੇ ਜਾਗਰੂਕ ਵੀ ਕੁਹਾ ਰਹੇ ਆ, ਤੁਸੀਂ ਦੇਖੋਗੇ ਉਹ ਵੀ ਜ਼ੋਰ ਕਿਸ ਗੱਲ ਤੇ ਦੇ ਰਹੇ ਆ ਕਿ ਆਹ ਕਰਮ ਕਾਂਡ ਜਾਂ ਨਹੀਂ ਕਰਨਾ, ਆਹ ਕਰਨਾ, ਜੀਵਨ ਤੇ ਨਹੀਂ, ਗੁਰੂ ਸਾਹਿਬਾਨ ਦੀ ਉਹਨਾਂ ਸਿੱਖਿਆਵਾਂ ਤੇ ਨਹੀਂ, ਬਲਕਿ ਜ਼ਿਆਦਾਤਰ ਜਿਹੜਾ ਜ਼ੋਰ ਆ ਉਹ ਇਹਨਾਂ ਗੱਲ ਤੇ ਆ। ਜਿੰਜ ਆਖੀਏ ਕਿ ਇੱਕ ਖੂਹ 'ਚ ਕੱਢ ਕੇ ਦੂਜੇ ਸੁੱਟੇ ਜਾ ਰਹੇ ਆ, ਗੱਲ ਉੱਥੇ ਹੀ ਖੜੀ ਆ।
ਹਾਂਜੀ।
ਤੋ ਇਸ ਲਈ ਗੁਰੂ ਸਾਹਿਬ ਨੇ ਜਿਹੜਾ ਆਖਿਆ ਕਿ ਜਿਹੜਾ ਇੱਕ ਤੇ ਨਕਲ ਰੀਸ ਕਰ ਰਿਹਾ ਬੰਦਾ, ਉਹ ਰੀਸ ਆਪ ਨੁਕਸਾਨ ਉਠਾ ਰਿਹਾ, ਪਰ ਕੁਝ ਜਿਹੜੇ ਬੰਦੇ ਜ਼ਿੰਮੇਵਾਰ ਬੰਦੇ ਜਿਹਨਾਂ ਨੂੰ ਆਪਾਂ ਕਹਿ ਸਕਦੇ ਹਾਂ, ਜਿਹੜੇ ਕਿ ਧਾਰਮਿਕ ਆਗੂ ਦੀ ਹੈਸੀਅਤ ਵਿੱਚ ਵਿਚਰ ਰਹੇ ਆ, ਉਹ ਜਦੋਂ ਰੀਸ ਕਰਦੇ ਆ ਮਹਾਂਪੁਰਖਾਂ ਦੀ, ਬੋਲ ਉਹੀ ਬੋਲ ਰਹੇ ਆ ਜੋ ਓਦਾਂ ਓਦਾਹਰਨ ਵਜੋਂ ਆਪਾਂ ਗੁਰਬਾਣੀ ਉਹੀ ਦੁਹਰਾਉਂਦੇ ਆ ਜੋ ਗੁਰੂ ਸਾਹਿਬਾਨ ਦੇ ਮੂੰਹ ਚੋਂ ਨਿਕਲੀ ਆ। ਜਿਵੇਂ ਗੁਰੂ ਸਾਹਿਬ ਦਾ ਪਾਵਨ ਸ਼ਬਦ ਆ ਇੱਕ, "ਉਜਲ ਕਹੈ ਚਿਲਕਣਾ ਘੋਟਮ ਕਾਲੜੀ ਮਸ।"
ਹਾਂਜੀ।
ਤਕਰੀਬਨ ਸਾਰੇ ਸਹਿਮਤ ਆ ਕਿ ਸੱਜਣ ਠੱਗ ਨੂੰ ਗੁਰੂ ਸਾਹਿਬ ਨੇ ਸ਼ਬਦ ਉੱਥੇ ਉਚਾਰਿਆ, ਪਰ ਸੱਜਣ ਠੱਗ ਨੇ ਇੱਕ ਸ਼ਬਦ ਸੁਣਿਆ, ਉਹਦੀ ਕਾਇਆ ਕਲਪੀ ਗਈ, ਉਹ ਸੱਜਣ ਸੱਚਮੁੱਚ ਸੱਜਣ ਬਣ ਗਿਆ। ਅਸੀਂ ਕਿੰਨੀ ਵਾਰ ਇਹ ਸ਼ਬਦ ਪੜ੍ਹਿਆ, ਇਹਨਾਂ ਸ਼ਬਦਾਂ ਦੀ ਵਿਆਖਿਆ ਕੀਤੀ, ਸੰਗਤਾਂ ਨੇ ਸੁਣਿਆ, ਮੇਰੇ ਵਰਗੇ ਨੇ ਵਿਚਾਰਿਆ, ਰਾਗੀ ਸਾਹਿਬਾਨ ਨੇ ਗਾਵਿਆ, ਪਾਠੀ ਕਰਨ ਵਾਲੇ ਪਾਠੀਆਂ ਨੇ ਕਿੰਨੇ ਜਿਹੜੇ ਆ ਉਹ ਕਿੰਨੇ ਵਾਰ ਪੜ੍ਹਿਆ, ਪਰ ਇਹ ਸ਼ਬਦ ਪੜ੍ਹਦੇ ਆਇਆਂ ਵੀ ਅਸੀਂ ਉਸੇ ਤਰ੍ਹਾਂ ਦੇ ਪਖੰਡੀ ਹਾਂ, ਦਿਖਾਵਾ ਸਾਡੇ 'ਚ ਉਸੇ ਤਰ੍ਹਾਂ ਦਾ, ਉਹ ਸਾਡੇ ਕੋਈ ਪਰਿਵਰਤਨ ਨਹੀਂ ਆ ਰਿਹਾ। ਤੋ ਗੱਲ ਆਪਾਂ ਜਿਹੜਾ ਗੱਲ ਕਰ ਰਹੇ ਹਾਂ, ਜਿਹੜੇ ਕਿ ਜ਼ਿੰਮੇਵਾਰ ਜਿਹੜੇ ਨਕਲ ਕਰ ਰਹੇ ਆ ਮਹਾਂਪੁਰਖਾਂ ਦੀ, ਪਰ ਉਹਨਾਂ ਦੀ ਨਕਲ ਜਿਹੜੀ ਆ, ਉਹਨਾਂ ਨੂੰ ਦੇਖ ਕੇ ਦੂਜੇ ਜ਼ਿਆਦਾਤਰ ਜਿਹੜੇ ਉਹ ਨਕਲ ਕਰ ਰਹੇ ਆ, ਜਿਹੜਾ ਕਿ ਉਹ ਆਪ ਉਹ ਜਿੱਦਾਂ ਭਾਈ ਗੁਰਦਾਸ ਨੇ ਆਖਿਆ ਕਿ ਅੰਧੀ ਅੰਧੀ ਖੂਹੇ ਠੇਲੈ, ਕਿ ਜਿਹੜੇ ਅੰਧੇ ਆ ਉਹ ਅਗਵਾਈ ਅੰਧਿਆਂ ਦੀ ਕਰ ਰਹੇ ਆ, ਅੰਧੇ ਉਹਨਾਂ ਦੇ ਮਗਰ ਲੱਗੇ ਹੋਏ ਆ ਔਰ ਦੋਨੋਂ ਜਿਹੜੇ ਖੂਹ ਵੀ ਡਿੱਗ ਰਹੇ ਆ। ਤੋ ਇਸ ਲਈ ਜਦੋਂ ਗੁਰੂ ਸਾਹਿਬ ਕਹਿੰਦੇ ਆ ਕਿ ਹੰਸਾਂ ਵੇਖ ਤਰੰਦਿਆਂ ਬੱਗਾਂ ਭਿ ਆਇਆ ਚਾਉ, ਡੂਬ ਮੂਏ ਬਗ ਬਪੜੇ ਸਿਰ ਤਲ ਉੱਪਰ ਪਾਉ। ਜਿਹੜਾ ਇਹ ਸ਼ਲੋਕ ਆ, ਇਹ ਦੋ ਵਾਰ ਆਇਆ ਆ। ਦੂਜੀ ਵਾਰ ਥੋੜ੍ਹਾ ਜਿਹਾ ਇਹਦੇ 'ਚ ਜਿਹੜਾ ਉਹ ਸਪੈਲਿੰਗ ਇੱਕ ਦੋ ਥਾਂ ਫਰਕ ਆ। ਦੂਜੀ ਥਾਂ ਆਇਆ ਕਿ ਹੰਸਾਂ ਦੇਖ ਤਰੰਦਿਆਂ ਬੱਗਾਂ ਆਇਆ ਚਾਉ, ਡੂਬ ਮੂਏ ਬਗ ਬਪੜੇ ਸਿਰ ਤਲ ਉੱਪਰ ਪਾਉ।
ਕਿ ਜਿਹੜੇ ਐਸੇ ਲੋਕਾਂ ਨੂੰ ਦੇਖ ਕੇ ਕਿ ਜਿਹੜੇ ਇੱਥੇ ਜਿਹੜੇ ਆ ਹੰਸ ਤੇ ਬਗ ਜਿਹੜਾ ਬਗਲਾ, ਇਹ ਲਖਾਇਕ ਆ। ਜਿਹੜੇ ਪੰਛੀ ਆ, ਹੰਸ ਆ ਚਾਹੇ ਬਗਲਾ, ਉਹ ਤਾਂ ਕੁਦਰਤ ਨੇ ਜੋ ਉਹਨਾਂ ਨੂੰ ਦੇਣ ਦਿੱਤੀ ਆ, ਜੋ ਸੁਭਾਅ ਬਣਾਇਆ, ਉਹ ਆਪਣੇ ਸੁਭਾਅ ਵਿੱਚ ਜੀ ਰਹੇ ਆ। ਇੱਥੇ ਮਹਾਰਾਜ ਕਿ ਹੰਸ ਜਾਂ ਬਗਲੇ ਨੂੰ ਕੁਝ ਨਹੀਂ ਕਹਿ ਰਹੇ, ਉਹਨਾਂ ਨੂੰ ਮਾੜਾ ਜਾਂ ਚੰਗਾ ਨਹੀਂ ਕਹਿ ਰਹੇ। ਉਹ ਤਾਂ ਜੋ ਪ੍ਰਕਿਰਤੀ ਆ, ਜੋ ਉਹਨਾਂ ਦਾ ਸੁਭਾਅ ਕੁਦਰਤ ਨੇ ਬਣਾਇਆ, ਉਹ ਆਪਣੇ ਸੁਭਾਅ ਵਿੱਚ ਜੀਵ ਰਹੇ ਆ। ਪਰ ਉਹਨਾਂ ਦੇ ਵਿੱਚੋਂ ਗੁਣ, ਇੱਕ ਗੁਣ ਲੈ ਕੇ, ਇੱਕ ਪੱਖ ਲੈ ਕੇ ਬੰਦੇ ਨੂੰ ਸਮਝਾਇਆ। ਇਸ ਲਈ ਗੁਰਬਾਣੀ ਵਿੱਚ ਜਿਹੜੀਆਂ ਉਦਾਹਰਨਾਂ, ਚਾਹੇ ਉਹ ਪਸ਼ੂਆਂ ਦੀ ਆਉਂਦੀਆਂ, ਪੰਛੀਆਂ ਦੀ ਆਉਂਦੀਆਂ ਜਾਂ ਦਰਖਤਾਂ ਦੀ ਆਉਂਦੀਆਂ, ਜਿਸ ਦੀ ਵੀ ਆਉਂਦੀਆਂ, ਤਾਂ ਉਹ ਜਿਹੜੀਆਂ ਉਹਨਾਂ ਨੂੰ ਨਹੀਂ ਉਪਦੇਸ਼ ਦਿੱਤਾ ਆਇਆ। ਜਿਹੜਾ ਉਪਦੇਸ਼ ਆ, ਉਹ ਉਪਦੇਸ਼ ਜਿਹੜਾ ਉਹ ਸਾਡੇ ਤੁਹਾਡੇ ਬੰਦਿਆਂ ਲਈ ਆ।
ਠੀਕ ਹੈ।
ਉਹ ਪਸ਼ੂਆਂ ਜਾਂ ਪਸ਼ੂ ਨੂੰ ਨਹੀਂ ਉਹਨਾਂ ਆਖਿਆ ਆ, ਉਹ ਜਿਹੜੇ ਆ ਉਹ ਪ੍ਰਤੀਕ ਮੰਨ ਕੇ ਉਹਨਾਂ ਦਾ ਸੁਭਾਅ ਦਾ, ਉਹਨਾਂ ਦੇ ਨਾਲ ਸੰਬੰਧਿਤ ਕਿਸੇ ਇੱਕ ਪਹਿਲੂ ਦਾ ਜ਼ਿਕਰ ਕਰਕੇ ਉਹ ਸਾਨੂੰ ਸਮਝਾਇਆ ਆ। ਜਿਵੇਂ ਕੁੱਤੇ ਬਾਰੇ ਜਿਹੜਾ ਉਹ ਗੁਰਬਾਣੀ ਵਿੱਚ ਜਾਂ ਘੱਟੋ ਘੱਟ ਸੱਤ ਅੱਠ ਜਿਹੜੇ ਵੱਖੋ ਵੱਖਰੇ ਉਹਦੇ ਸੁਭਾਅ ਨਾਲ ਪਹਿਲੂ ਜਿਹੜੇ ਆ, ਉਹਨਾਂ ਦਾ ਜ਼ਿਕਰ ਕਰਕੇ ਉਹ ਸੱਚ ਦ੍ਰਿੜ ਕਰਵਾਇਆ ਹੋਇਆ। ਪਰ ਕੁੱਤੇ ਨੂੰ ਨਹੀਂ ਆਖਿਆ, ਗੱਲ ਬੰਦੇ ਨੂੰ ਸਮਝਾਈ ਹੋਈ ਆ। ਤੇ ਇਸੇ ਤਰ੍ਹਾਂ ਜਿਹੜਾ ਇੱਥੇ ਹੰਸ ਤੇ ਬੱਗ ਆ, ਇੱਥੇ ਜਿਹੜਾ ਹੰਸ ਆਖਿਆ ਚੰਗੇ ਜਿਹੜੇ ਮਨੁੱਖ ਆ, ਭਲੇ ਮਨੁੱਖ ਆ, ਜਿਹੜੇ ਕਿ ਸੱਚ ਦੇ ਮਾਰਗ ਉੱਤੇ ਤੁਰੇ ਹੋਏ ਆ, ਜਿਨ੍ਹਾਂ ਨੇ ਸੱਚ ਨੂੰ ਅਪਣਾਇਆ ਹੋਇਆ, ਉਹਨਾਂ ਨੂੰ ਵੇਖ ਕੇ ਜਿਹੜੇ ਰੀਸ ਕਰਨ ਵਾਲੇ ਆ, ਇੱਥੇ ਬੱਗਾਂ ਭਾਵ ਜਿਹੜੇ ਰੀਸਲ ਆ, ਜਿਹੜੇ ਰੀਸ ਕਰ ਰਹੇ ਆ, ਉਹਨਾਂ ਨੂੰ ਵੀ ਚਾਅ ਆਇਆ, ਪਰ ਕਿਉਂਕਿ ਉਹਨਾਂ ਵਿੱਚ ਹੰਸਾਂ ਵਰਗੇ ਗੁਣ ਨਹੀਂ, ਇਸ ਕਰਕੇ ਕੀ ਆ ਕਿ ਉਹ ਜਿਹੜੇ ਆ ਡੂਬ ਮੂਏ ਬਗ ਉਪੜੇ ਸਿਰ ਤਲ ਉੱਪਰ ਪਾਉ, ਉਹ ਆਪਣੇ ਹਾਸੋਹੀਣੀ ਹਾਲਤ ਕਰਾ ਬੈਠੇ, ਕਿਉਂਕਿ ਉਹਨਾਂ ਵਿੱਚ ਉਹ ਗੁਣ ਤੇ ਹੈ ਨਹੀਂ ਸੀ।
ਰੀਸਲ।
ਕੇਵਲ ਉਹਨਾਂ ਨੇ ਉਹਨਾਂ ਨੂੰ ਤਰਦਿਆਂ ਵੇਖ ਕੇ ਉਹਨਾਂ ਦੇ ਮਨ ਵਿੱਚ ਜਿਹੜਾ ਉਹ ਰੀਸ ਆ ਗਈ ਕਿ ਅਸੀਂ ਵੀ ਜਿਹੜਾ ਉਹਨਾਂ ਵਾਂਗੂ ਇਸ ਤਰ੍ਹਾਂ ਕਰੀਏ, ਤਾਂ ਜੇ ਤਾਂ ਉਹਨਾਂ ਦੇ ਗੁਣ ਅਪਣਾ ਲੈਂਦੇ ਤਾਂ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਸੀ, ਕੋਈ ਸਮੱਸਿਆ ਨਹੀਂ ਸੀ, ਪਰ ਉਹ ਗੁਣ ਹੈ ਨਹੀਂ। ਇਸ ਲਈ ਜਿਹੜੀ ਆ ਕੋਈ ਆਪਣੀ ਹਾਲਤ ਜਿਹੜੀ ਆ ਉਹ ਹਾਸੋਹੀਣੀ ਬਣਾ ਲੈਂਦੇ ਆ। ਤੇ ਜਿਹੜੀ ਆਪਾਂ ਦੂਜਾ ਪੱਖ ਕਰ ਰਹੇ ਸੀਗੇ ਕਿ ਜਿਹੜੇ ਐਸੇ ਮਨੁੱਖ ਆ ਕਿ ਜਿਨ੍ਹਾਂ ਨੇ ਰੀਸ ਕੀਤੀ ਮਹਾਂਪੁਰਖਾਂ ਦੀ, ਪਰ ਉਹ ਜਿਹੜੇ ਗੁਣ ਆ, ਉਹ ਗੁਣ ਨਹੀਂ ਅਪਣਾਏ। ਠੀਕ। ਉਹਦੇ ਨਾਲ ਕੀ ਹੋਇਆ ਕਿ ਜਿਹੜਾ ਆਮ ਮਨੁੱਖ ਜਿਹੜਾ ਉਹਨਾਂ ਦੀ ਰੀਸ ਕਰਨ ਲੱਗਾ, ਦੇਖਾ ਦੇਖੀ ਸ਼ਬਦ ਵਰਤਿਆ ਗੁਰਬਾਣੀ ਵਿੱਚ, ਕਿ ਪਾਵਨ ਫਰਮਾਨ ਆ ਕਿ ਕਬੀਰ ਠਾਕੁਰ ਪੂਜੈ ਮੂਲ ਲੇ, ਮਨ ਹਠ ਤੀਰਥ ਜਾਏ, ਦੇਖਾ ਦੇਖੀ ਸੁਆਂਗ ਧਰ ਭੂਲੇ ਭਟਕਾ ਖਾਏ। ਇਹ ਆਖਿਆ, ਇਹ ਦੇਖਾ ਦੇਖੀ।
ਇਹਦੇ ਨਾਲ ਮੈਂ ਇੱਕ ਹੋਰ ਸਵਾਲ ਜੋੜ ਦੇਣਾ, ਤੁਸੀਂ ਉਹਦੇ ਬਾਰੇ ਜ਼ਿਕਰ ਕੀਤਾ ਕਿ ਜੀ ਕਿਸੇ ਵੇਲੇ ਜਿਹੜਾ ਰੀਸ ਕਰਨ ਵਾਲਾ, ਉਹ ਆਪਣਾ ਨੁਕਸਾਨ ਵੀ ਕਰ ਰਿਹਾ ਹੁੰਦਾ ਵਿੱਚ, ਕਿਉਂਕਿ ਤੁਸੀਂ ਹੁਣ ਇੱਧਰ ਨੂੰ ਨੁਕਸਾਨ ਦੀ ਗੱਲ ਕਰ ਰਹੇ ਆ।
ਜੀ।
ਜੀ। ਇਸ ਪੱਖ ਨੂੰ ਵੀ ਨਾਲ ਜੋੜ ਕੇ ਕਰਨਾ।
ਜੀ, ਜੀ, ਅਸੀਂ ਕਰ ਰਹੇ ਹਾਂ ਜਿੱਦਾਂ, ਹਾਂਜੀ, ਕਿ ਜਿਹੜਾ ਉਹ ਆਪਣਾ ਨੁਕਸਾਨ ਤੇ ਕਰ ਹੀ ਰਹੇ ਆ, ਪਰ ਜਿਹੜਾ ਦੂਜਿਆਂ ਦਾ ਨੁਕਸਾਨ ਇਸ ਕਰਕੇ ਹੋ ਰਿਹਾ ਕਿ ਜਿਹੜਾ ਉਹਨੂੰ ਦੇਖ ਕੇ ਕਰ ਰਹੇ ਆ। ਓਕੇ। ਜਿੱਦਾਂ ਫੇਰ ਗੱਲ ਆਉਂਦੀ ਆ, ਆਪਾਂ ਧਾਰਮਿਕ ਪੱਖ ਦੀ ਗੱਲ ਕਰ ਰਹੇ ਹਾਂ, ਹਾਂਜੀ, ਕਿ ਜਿਹੜੇ ਧਾਰਮਿਕ ਆਗੂ ਦੀ ਹੈਸੀਅਤ ਵਿੱਚ ਵਿਚਰ ਰਹੇ ਆ, ਪਰ ਉਹ ਧਰਮੀ ਹੈ ਨਹੀਂ। ਤੇ ਦੇਖਦੇ ਹਾਂ ਵੀ ਅੱਜ ਵੀ ਬਹੁਤ ਸਾਰੇ ਐਸੇ ਜਿਹੜੇ ਧਾਰਮਿਕ ਆਗੂ ਦੀ ਵੱਖੋ ਵੱਖਰੇ ਧਰਮਾਂ ਵਿੱਚ ਜਿਹੜੇ ਆਗੂ ਦੀ ਹੈਸੀਅਤ ਵਿੱਚ ਵਿਚਰ ਰਹੇ ਆ, ਪਰ ਉਹ ਕਈ ਤਾਂ ਐਸੇ ਜਿਹੜੇ ਆ ਉਹਨਾਂ ਨੂੰ ਸਜ਼ਾਵਾਂ ਮਿਲ ਰਹੀਆਂ ਕਿ ਉਹ ਸੱਚਮੁੱਚ ਸੱਚ ਦੇ ਮੁਦਈ ਆ, ਪਰ ਐਸੇ ਕੋਈ ਟਾਵੇਂ ਟਾਵੇਂ ਆ। ਪਰ ਜ਼ਿਆਦਾਤਰ ਕੀ ਆ, ਕੋਈ ਕਰਪਸ਼ਨ ਦੇ ਕੇਸ ਵਿੱਚ ਆ, ਕੋਈ ਰੇਪ ਦੇ ਕੇਸ ਵਿੱਚ ਆ, ਕੋਈ ਹੋਰ ਇਹੋ ਜਿਹੀ ਹੇਰਾਫੇਰੀ ਕਰਨ ਦੇ ਕੇਸ ਵਿੱਚ ਆ, ਉਹ ਅੰਦਰ ਹੋਇਆ ਹੋਇਆ। ਪਰ ਉਹਨਾਂ ਦੇ ਸ਼ਰਧਾਲੂ ਜਿਹੜੇ ਆ, ਉਹ ਹਜ਼ਾਰਾਂ ਹੀ, ਲੱਖਾਂ ਨਹੀਂ, ਕਈਆਂ ਦੇ ਕਰੋੜਾਂ ਦੀ ਤਾਦਾਦ ਵਿੱਚ ਆ। ਹਾਂਜੀ। ਉਹ ਜਿਹੜੇ ਸ਼ਰਧਾਲੂ ਆ, ਉਹ ਉਹਨਾਂ ਨੂੰ ਦੇਖ ਕੇ ਉਹਨਾਂ ਨਕਲ ਕੀਤੀ ਵੀ ਤੁਰ ਰਹੇ ਆ। ਇਸ ਲਈ ਗੁਰਬਾਣੀ 'ਚ ਇਹ ਪੱਖ ਵੀ ਹੈਗੇ ਦਰਸਾਇਆ ਆ ਕਿ ਜਦੋਂ ਜਿਹੜੇ ਆ ਪੰਡਤ ਮੁੱਲਾ ਜੋ ਲਿਖ ਦੀਆ, ਛਾਡ ਛਲੇ ਹਮ ਕਛੂ ਨਾ ਲੀਆ। ਪੰਡਤ ਮੁੱਲਾ ਪ੍ਰਤੀਕ ਆ, ਲਖਾਇਕ ਆ, ਇਹ ਰੀਸ ਕਰਨ ਵਾਲਿਆਂ ਦੇ, ਭਾਵੇਂ ਉਹ ਧਾਰਮਿਕ ਆਗੂ ਦੀ ਹੈਸੀਅਤ ਵਿੱਚ ਆ, ਪਰ ਉਹਨਾਂ ਅੰਦਰ ਉਹ ਗੁਣ ਹੈ ਨਹੀਂ। ਹਾਂ, ਗੱਲਾਂ ਉਹ ਕਰ ਰਹੇ ਆ, ਜਿੱਦਾਂ ਆਪਾਂ ਕਹਿੰਦੇ ਇਹ ਸਿਧਾਂਤਕ ਗੱਲ ਆ, ਪਰ ਸਿਧਾਂਤਕ ਗੱਲ ਕਰਨ ਵਾਲਿਆਂ ਅੰਦਰ ਉਹ ਸਿਧਾਂਤ ਜਿਹੜਾ ਉਹ ਸੱਚ ਪ੍ਰਗਟ ਨਹੀਂ ਹੋਇਆ ਹੋਇਆ, ਉਹ ਜੀਵਨ ਤੋਂ ਖੁਦ ਸੱਖਣੇ ਆ, ਕੋਰੇ ਆ। ਪਰ ਇਹਦੇ ਨਾਲ ਕੀ ਆ ਕਿ ਦੂਜੇ ਲੋਕ ਜਿਹੜੇ ਆ, ਆਮ ਜਿਹੜਾ ਧਾਰਮਿਕ ਦੁਨੀਆ ਵਿੱਚ ਐਸੇ ਹੀ ਲੋਕਾਂ ਦੀ ਭਰਮਾਰ ਆ। ਇਸ ਲਈ ਜਦੋਂ ਗੁਰਬਾਣੀ ਵਿੱਚ ਆਖਿਆ ਕਿ ਮੈਂ ਜਾਣਿਆ ਬਡਹੰਸ ਹੈ, ਤਾਂ ਮੈਂ ਕੀਆ ਸੰਗ, ਜੇ ਜਾਣਾ ਬਗ ਬਪੁੜਾ, ਤਾਂ ਜਨਮ ਨਾ ਦੇਂਦੀ ਅੰਗ। ਤੇ ਮੈਂ ਸੋਚਿਆ ਸੀ ਕਿ ਇਹ ਜਿਹੜਾ ਇਹ ਹੰਸ ਆ, ਇਹ ਬੜਾ ਮਹਾਂਪੁਰਖ ਆ, ਬੜਾ ਗੁਣੀ ਬੰਦਾ, ਇਹ ਸੱਚਮੁੱਚ ਰੱਬ ਨਾਲ ਜੁੜੀ ਹੋਈ ਰੂਹ ਆ। ਪਰ ਜਦੋਂ ਨੇੜੇ ਹੋਏ ਆ, ਦੇਖੇ ਆ, ਤੇ ਇਹ ਤਾਂ ਬਗਲਾ, ਇਹ ਤਾਂ ਪਖੰਡੀ ਆ। ਕਿ ਜੇਕਰ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਕਿ ਇਹ ਜਿਹੜਾ ਇਹ ਭੇਖਾਧਾਰੀ ਆ, ਦੂਜੇ ਸ਼ਬਦਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਰੀਸ ਕਰਕੇ ਨਾ ਭੇਖ ਤੇ ਧਾਰਨ ਕਰ ਲਿਆ, ਬੋਲ ਬਾਣੀ ਉਹੋ ਜਿਹੀ ਅਪਣਾ ਲਈ, ਉਹੋ ਜਿਹਾ ਲਿਬਾਸ ਪਹਿਨ ਲਿਆ, ਪਰ ਉਹ ਜਿਹੜਾ ਆਚਰਣ ਸੀਗਾ, ਉਹ ਆਚਰਣ ਉਹਨੂੰ ਦੇਖ ਕੇ ਕਿੰਨੇ ਹੀ ਮਨੁੱਖ ਜਿਹੜੇ ਆ ਉਹ ਗੁੰਮਰਾਹ ਹੋ ਰਹੇ ਆ। ਆਹ ਜਿਹੜਾ ਧਰਮ ਦੇ ਲੋਕਾਂ ਤੋਂ ਜੇਕਰ ਲੋਕੀ ਆਮ ਦੂਰ ਹੋ ਰਹੇ ਆ, ਜਿਹੜੇ ਸੁਚੇਤ ਮਨੁੱਖ ਆ, ਉਹ ਐਸੇ ਲੋਕਾਂ ਜਿਹੜੇ ਰੀਸ ਕਰਕੇ ਧਰਮੀ ਬਣੇ ਸੀ, ਧਾਰਮਿਕ ਆਗੂ ਦੀ ਹੈਸੀਅਤ ਵਿੱਚ ਰਹੇ ਸੀ, ਪਰ ਧਰਮ ਦੇ ਤੱਤ ਤੋਂ ਅਪਣਾਉਣ ਤੋਂ ਸੱਖਣੇ ਸੀ। ਉਹਨਾਂ ਨੂੰ ਦੇਖ ਕੇ ਆਮ ਮਨੁੱਖ ਜਿਹੜਾ ਉਹ ਡਾਢਾ ਨਿਰਾਸ਼ ਹੋ ਰਿਹਾ, ਉਹ ਮਾਯੂਸ ਹੋ ਰਿਹਾ, ਕਿਉਂਕਿ ਉਹਨਾਂ ਦੇ ਪੱਲੇ ਉਹ ਗੁਣ ਹੈ ਨਹੀਂ। ਕਿ ਉਹ ਜੋ ਗੱਲ ਕਰ ਰਹੇ ਹੁੰਦੇ ਆ, ਉਹ ਗੱਲ ਜਿਹੜੀ ਉਹ ਗਲਤ ਨਹੀਂ ਹੁੰਦੀ, ਜਿਸ ਤਰ੍ਹਾਂ ਮੰਨ ਲਓ ਆਪਾਂ ਜਦੋਂ ਪੜ੍ਹਦੇ ਸੀ, ਹੁਣ ਪਤਾ ਨਹੀਂ ਹੈ ਸਿਸਟਮ ਕਿ ਨਹੀਂ, ਮੈਥ ਦੇ ਕਿਵੇਂ ਕੁੰਜੀ ਬਣੀ ਹੁੰਦੀ ਸੀ, ਬਣਾ ਦਿੰਦੇ ਸੀਗੇ। ਉਹਦੇ ਜਿਹੜੇ ਆਨਸਰ ਤਾਂ ਗਲਤ ਨਹੀਂ ਸੀ ਹੁੰਦੇ। ਹੁਣ ਕੋਈ ਵੀ ਜਿਹੜਾ ਉਹ ਮੈਥ ਦਾ ਜਿਹੜਾ ਫਾਰਮੂਲਾ, ਉਹ ਸਮਝਣ ਤੋਂ ਬਿਨਾਂ ਉਹ ਕਈ ਵਿਦਿਆਰਥੀ ਜਿਹੜੇ ਸੀਗੇ ਉਹ ਸੁਸਤ ਆਲਸੀ, ਉਹ ਕੁੰਜੀ ਮੰਗਾ ਲੈਂਦੇ ਸੀ, ਦੇਖ ਕੇ ਆਨਸਰ ਲਿਖ ਦਿੰਦੇ ਸੀਗੇ। ਆਨਸਰ ਤਾਂ ਠੀਕ ਹੁੰਦਾ ਸੀਗਾ, ਪਰ ਉਹਨਾਂ ਨੂੰ ਫਾਰਮੂਲਾ ਨਹੀਂ ਸੀ ਆਉਂਦਾ। ਉਹ ਕੀ ਹੈ ਕਿ ਅੱਗੇ ਜਾ ਕੇ ਉਹ ਕਾਮਯਾਬ ਨਹੀਂ ਸੀ ਹੁੰਦੇ, ਉਹਨਾਂ ਨੂੰ ਅਸਫਲਤਾ ਦਾ ਮੂੰਹ ਵੇਖਣਾ ਪੈਂਦਾ ਸੀਗਾ। ਇਸੇ ਤਰ੍ਹਾਂ ਜਿਹੜਾ ਧਾਰਮਿਕ ਦੁਨੀਆ ਵਿੱਚ ਜਿਹੜੇ ਸਾਡੇ ਵਰਗੇ ਲੋਕ ਆ, ਉਹ ਜੋ ਕਹਿ ਰਹੇ ਆ, ਕਹਿ ਤਾਂ ਗੁਰਬਾਣੀ ਵਿੱਚ ਹੀ ਰਿਹਾ, ਗੁਰਬਾਣੀ ਤਾਂ ਸੱਚ ਆ, ਪਰ ਜਿਹੜਾ ਉਹਨਾਂ ਦਾ ਆਪਣਾ ਜੀਵਨ ਉਸ ਦੀ ਗਵਾਹੀ ਨਹੀਂ ਭਰ ਰਿਹਾ, ਇਸ ਲਈ ਉਹਨਾਂ ਅੰਦਰ ਉਹ ਦ੍ਰਿੜਤਾ, ਉਹ ਵਿਸ਼ਵਾਸ, ਉਹ ਪ੍ਰਤੀਤੀ ਨਹੀਂ ਹੁੰਦੀ। ਠੀਕ। ਇਸ ਲਈ ਜਿਹੜਾ ਨੁਕਸਾਨ ਤਾਂ ਆਪਣਾ ਤਾਂ ਹੋ ਹੀ ਰਿਹਾ, ਪਰ ਇਸ ਦੇ ਨਾਲ ਨਾਲ ਜੋ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ ਰਹੇ ਆ, ਨਫ਼ਰਤ ਪੈਦਾ ਕਰ ਰਹੇ ਆ, ਨਫ਼ਰਤ ਦੀਆਂ ਦੀਵਾਰਾਂ ਖੜੀਆਂ ਕਰ ਰਹੇ ਆ, ਇਹ ਕਿਹਨਾਂ ਲੋਕਾਂ ਦਾ ਕੰਮ ਆ? ਠੀਕ। ਕਿਉਂਕਿ ਜਿਹੜੇ ਸੱਚਮੁੱਚ ਧਰਮੀ ਹੋਏ ਤਾਂ ਉਹਨਾਂ ਲੋਕਾਂ ਨੂੰ ਜੋੜਿਆ। ਤੋ ਇਸ ਲਈ ਜਿਹੜਾ ਇਹ ਰੀਸ ਕਰਨ ਵਾਲੇ ਆਪ ਤਾਂ ਡੁੱਬੇ ਹੀ ਸੀਗੇ, ਪਰ ਇਹਨਾਂ ਨੇ ਜਿਹੜੇ ਪਿੱਛੇ ਲੱਗ ਸੀ, ਜਿਨ੍ਹਾਂ ਨੇ ਇਹਨਾਂ ਤੇ ਵਿਸ਼ਵਾਸ ਕਰ ਲਿਆ, ਇਹਨਾਂ ਦਾ ਪਹਿਰਾਵਾ ਦੇਖ ਕੇ, ਬੋਲਬਾਣੀ ਦੇਖ ਕੇ, ਉਹ ਵੀ ਵਿਚਾਰੇ ਤਬਾਹ ਹੋ ਗਏ, ਬਰਬਾਦ ਹੋ ਗਏ।
ਨਹੀਂ, ਇਹਦੇ ਵਿੱਚ ਇੱਕ ਹੋਰ ਬੜੀ ਮਜ਼ੇਦਾਰ ਗੱਲ ਹੈ ਕਿ ਜਦੋਂ ਕਿਸੇ ਰਿਲੀਜਨ ਦੇ ਵਿੱਚ ਅਸੀਂ ਕਿਸੇ ਫੇਥ ਦੇ ਬੇਸ ਤੇ ਗੱਲ ਕਰਦੇ ਹਾਂ ਤੇ ਕੁਐਸਚਨ ਨਹੀਂ ਕਰਦੇ, ਤੇ ਅਸੀਂ ਫਿਰ ਜਦੋਂ ਕੁਐਸਚਨ ਨਹੀਂ ਕਰਦੇ ਤਾਂ ਅਸੀਂ ਉਹਨੂੰ ਫੋਲੋ ਕਰਦੇ ਹਾਂ, ਰੀਸ ਕਰਦੇ ਹਾਂ।
ਜੀ।
ਮੈਂ ਫੋਲੋ ਨੂੰ ਰੀਸ ਦੀ ਐਗਜ਼ਾਮਪਲ ਵਿੱਚ ਲਿਆ ਰਿਹਾ ਹਾਂ। ਜਦੋਂ ਅਸੀਂ ਉਸ ਨੂੰ ਫੋਲੋ ਕਰਨ ਲੱਗ ਪੈਂਦੇ ਹਾਂ ਤੇ ਉਹ ਫੋਲੋ ਕਰਦਾ ਕਰਦਾ ਸਾਨੂੰ ਇਹ ਨਹੀਂ ਪਤਾ ਲੱਗਦਾ ਕਦੋਂ ਸਾਡੇ ਅੰਦਰ ਉਹ ਪੱਕੀ ਚੀਜ਼ ਅੰਦਰ ਹੀ ਡਿਵੈਲਪ ਹੋ ਗਈ। ਮੇਰਾ ਭਾਵ ਇਹ ਹੈ ਕਿ ਕੋਈ ਸਾਖੀ ਲੈ ਲਈਏ, ਸਾਖੀ ਕਿਸੇ ਮਹਾਂਪੁਰਸ਼ ਨੇ ਸੁਣਾਈ, ਭਾਵੇਂ ਉਹ ਵੈਲਿਡ ਸੀ ਕਿ ਗੁਰਬਾਣੀ ਨਾਲ ਨਹੀਂ ਸੀ ਵੈਲਿਡ, ਪਰ ਅਸੀਂ ਉਸ ਸਾਖੀ ਨੂੰ ਸੁਣ ਕੇ ਉਸ ਤੇ ਐਕਸ਼ਨ ਕਰਨਾ ਸ਼ੁਰੂ ਕਰ ਦਿੱਤਾ। ਹੁਣ ਉਹ ਸਾਖੀ ਗਲਤ ਹੈ, ਕੋਈ ਮਿਰੇਕਲ ਨਹੀਂ ਦਿਖਾ ਸਕਦੀ, ਕੁਝ ਨਹੀਂ ਕਰ ਸਕਦੀ। ਮੇਰਾ ਇਸ਼ਾਰਾ ਹੈਗਾ ਚੁਪਹਿਰਾ ਕਰਨ ਤੇ। ਚੁਪਹਿਰਾ ਰੀਸੋ ਰੀਸੀ ਹੋ ਰਿਹਾ, ਕਿੰਨੀ ਸੰਗਤ ਚੁਪਹਿਰੇ ਤੇ ਆਣੀ ਸ਼ੁਰੂ ਹੋ ਗਈ, ਰੀਸੋ ਰੀਸੀ ਆ ਗਈ। ਕਿਸੇ ਨੇ ਤਾਂ ਕਹਾਣੀ ਉਹ ਸ਼ੁਰੂ ਕੀਤੀ ਨਾ ਕਿ ਚੁਪਹਿਰਾ ਕਰਨ ਨਾਲ ਇਹ ਚੀਜ਼ ਹੋ ਜਾਂਦਾ। ਉਹ ਕਹਾਣੀ ਦਾ ਰੀਸ ਕਰਨ ਲੱਗਿਆਂ ਕਰਨਾ ਸ਼ੁਰੂ ਹੋ ਗਿਆ। ਉਹਦੇ ਨਾਲ ਕੀ ਹੋਇਆ, ਕਿੰਨਾ ਟਾਈਮ ਵੇਸਟ ਹੋ ਰਿਹਾ, ਕੀ ਬਗੈਰ ਸਮਝੇ, ਬਗੈਰ ਸਾਰੀ ਗੱਲ ਤੋਂ ਹੋ ਰਿਹਾ। ਸੋ ਸਿੱਖ ਸਮਾਜਿਕ ਸਰਕਲਸ ਦੇ ਵਿੱਚ ਇਹ ਜਿਹੜੀ ਰੀਸ ਕਰਨ ਦਾ, ਜਾਂ ਕਿਸੇ ਨੇ ਗਾਈਡ ਕਰਤਾ ਕਿ ਫਲਾਣੀ ਚਾਲ ਚੱਲ ਲੈ, 84 ਕੱਟੀ ਜਾਏਗੀ, ਇਹ ਵੀ ਤਾਂ ਰੀਸ ਹੈ ਨਾ।
ਜੀ, ਉਹ ਦੇਖਾ ਦੇਖੀ ਭੇਡ ਚਾਲ ਜਿਹਨੂੰ ਕਹਿ ਦਿੰਦੇ ਨੇ, ਦੇਖਾ ਦੇਖੀ ਭੇਡ ਚਾਲ ਜਿਹੜੀ ਕਹਿ ਸਕਦੇ ਹਾਂ।
ਸ਼ੀਪਲ ਹੋ ਗਏ। ਇੰਗਲਿਸ਼ ਵਿੱਚ ਵਰਡ ਅਸੀਂ ਸ਼ੀਪਲ ਯੂਜ਼ ਕਰਦੇ ਹਾਂ ਕਿ ਭੇਡ ਚਾਲ, ਸ਼ੀਪ ਬਣ ਕੇ ਤੇ ਮੈਜੋਰਿਟੀ ਇੱਕ ਭੇਡ ਦੇ ਪਿੱਛੇ ਸਾਰੇ ਟੁਰ ਪੈਂਦੇ ਆ।
ਉਹ ਸ਼ੀਪਲ ਬਣ ਗਏ ਸਾਰੇ। ਕੀ ਇੱਦਾਂ ਦੀਆਂ ਜਿਹੜੀਆਂ ਰਿਲੀਜਨਸ ਦੀਆਂ, ਮੈਂ ਹੋਰਾਂ 'ਚ ਵੀ ਕਹਿ ਰਿਹਾ, ਇਕੱਲੀ ਸਿੱਖੀ 'ਚ ਨਹੀਂ, ਹੋਰਾਂ ਥਾਵਾਂ ਤੇ ਵੀ।
ਨਹੀਂ, ਆਹ ਸਾਰਿਆਂ ਵਿੱਚ ਹੀ ਇਹ, ਪਰ ਅਸੀਂ ਕਿਉਂਕਿ ਆਪਾਂ ਸਿੱਖੀ ਨਾਲ ਸੰਬੰਧਿਤ ਹਾਂ, ਸਿੱਖ ਦੀ ਗੱਲ ਕਰ ਰਹੇ ਹਾਂ, ਇਸ ਲਈ ਤੇ ਗੁਰਬਾਣੀ ਜਦੋਂ ਆਖਿਆ ਆ, ਕਿਉਂਕਿ ਅੱਜ ਵੀ ਜਦੋਂ ਗੱਲ ਕਰਦੇ ਹਾਂ, ਕਹਿੰਦੇ ਲੋਕੀ, ਇੰਨੇ ਲੋਕੀ ਜਾ ਰਹੇ ਆ ਜੀ, ਇੰਨੇ ਲੋਕੀ ਕਰ ਰਹੇ ਆ ਜੀ, ਉਹ ਸਾਰੇ ਗਲਤ ਆ, ਉਹ ਸਾਰੇ ਬੇਵਕੂਫ ਆ।
ਹਾਂ, ਇਹ ਜਿਹੜੀ ਗੱਲ ਤੁਸੀਂ ਕਹੀ, ਇਸੇ ਤੇ ਮੈਂ ਅਲਟੀਮੇਟਲੀ ਆਣਾ ਸੀ ਕਿ ਕੀ ਉਹ ਜਿਹੜੀ ਮੈਜੋਰਿਟੀ ਕਰਨ ਨਾਲ ਉਹ ਬੇਵਕੂਫੀ ਤਾਂ ਨਹੀਂ ਹੋ ਰਹੀ?
ਦੇਖੋ, ਇਹਦੇ ਚ ਕਬੀਰ ਸਾਹਿਬ, ਮੈਂ ਕਬੀਰ ਸਾਹਿਬ ਦਾ ਇੱਕ ਬਚਨ ਚੇਤੇ ਆ ਗਿਆ ਮੈਨੂੰ।
ਟਾਈਮ ਥੋੜਾ
ਉਹ ਜਿਹੜਾ ਕਬੀਰ ਸਾਹਿਬ ਦਾ ਮੈਂ ਇੱਥੇ ਟੂਕ ਕਰਾਂ, ਉਹ ਕਹਿੰਦੇ ਕਿ ਮਾਲਣ ਭੂਲੀ ਜਗ ਭੁਲਾਣਾ, ਹਮ ਭੁਲਾਣੇ ਨਾਹਿ। ਕਹੋ ਕਬੀਰ ਹਮ ਰਾਮ ਰਾਖੇ, ਕਿਰਪਾ ਕਰ ਹਰ ਰਾਏ। ਹਾਂਜੀ। ਮਾਲਣ ਇੱਥੇ ਪ੍ਰਤੀਕ ਆ, ਇੱਥੇ ਉਹ ਕਥਿਤ ਆਗੂਆਂ ਦੀ, ਕਥਿਤ ਧਾਰਮਿਕ ਆਗੂਆਂ ਦੀ, ਕਿ ਜਿਹੜੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਤੇ ਉਹਨਾਂ ਨੂੰ ਵੇਖ ਕੇ ਆਮ ਲੋਕੀ ਜਿਹੜੇ ਉਹਨਾਂ ਦੇ ਪਿੱਛੇ ਲੱਗੇ ਆ। ਜਿਨ੍ਹਾਂ ਨੇ ਬਾਣੀ ਨੂੰ ਆਪ ਸਮਝਿਆ, ਦੇਖੋ ਤੇ ਤੱਥ ਇਹ ਆ ਕਿ ਜੇ ਗੁਰਬਾਣੀ ਜਿਹਨਾਂ ਆਪ ਸਮਝਿਆ, ਉਹ ਇਸ ਦੇਖਾ ਦੇਖੀ ਵੀ ਜਾਂ ਭੇਡ ਚਾਲ ਦੇ ਸ਼ਿਕਾਰ ਨਹੀਂ ਹੁੰਦੇ। ਇਸ ਲਈ ਕਬੀਰ ਸਾਹਿਬ ਦਾ ਇਹ ਪਾਵਨ ਫਰਮਾਨ ਇਸ ਦੀ ਰਹਿਨੁਮਾਈ ਕਰ ਰਿਹਾ ਕਿ ਮਾਲਣ ਭੂਲੀ ਜਗ ਭੁਲਾਣਾ, ਹਮ ਭੁਲਾਣੇ ਨਾਹਿ। ਕਿਉਂ ਨਹੀਂ ਭੁਲਾਣੇ ਅਸੀਂ, ਕਿਉਂ ਨਹੀਂ ਭੁੱਲੇ? ਕਿਉਂਕਿ ਕਹੋ ਕਬੀਰ ਹਮ ਰਾਮ ਰਾਖੇ, ਕਿਰਪਾ ਕਰ ਹਰ ਰਾਏ। ਉਹ ਜੇ ਸਿੱਖ ਗੁਰਬਾਣੀ ਆਪ ਪੜ੍ਹੂਗਾ, ਵਿਚਾਰੂਗਾ, ਤਾਂ ਉਹ ਦੇਖਾ ਦੇਖੀ ਦਾ ਜਾਂ ਭੇਡ ਚਾਲ ਦਾ ਸ਼ਿਕਾਰ ਨਹੀਂ ਹੋਊਗਾ।
ਠੀਕ ਹੈ, thank you very much ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੜੇ ਵਧੀਆ ਤਰੀਕੇ ਨਾਲ ਗੁਰਬਾਣੀ ਦੇ ਪੱਖ ਤੋਂ ਅਸੀਂ ਅੱਜ ਰੀਸ ਜਿਹੜੀ ਹੋ ਰਹੀ ਹੈ, ਉਹ ਰੀਸ ਦੇ ਵਿੱਚ ਕਈ ਵਾਰੀ ਕਰਮ ਕਾਂਡ ਤੇ ਹੋਰ ਚੀਜ਼ਾਂ ਵੀ ਫਸ ਰਹੀਆਂ, ਉਹਨਾਂ ਸਾਰਿਆਂ ਵੱਲ ਇਸ਼ਾਰੇ ਕੀਤੇ। ਭਾਵੇਂ ਇੱਕ ਇੱਕ ਟੌਪਿਕ ਤੇ ਅਸੀਂ ਪੂਰੀ ਡਿਟੇਲ ਵਰਕਆਊਟ ਕਰ ਸਕਦੇ ਹਾਂ। ਸੋ ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਦੇਖਣ ਵਾਲਿਆਂ ਨੂੰ ਫਿਰ ਤੋਂ ਅਸੀਂ ਰਿਕੁਐਸਟ ਕਰਦੇ ਹਾਂ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਇਹਨੂੰ ਹੋਰ ਸੁਜੈਸ਼ਨ ਸਾਨੂੰ ਭੇਜੋ ਤਾਂ ਕਿ ਅਸੀਂ ਇੰਪਰੂਵ ਕਰ ਸਕੀਏ। ਭਾਈ ਸਾਹਿਬ, ਤੁਹਾਨੂੰ ਵੀ ਤੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।